ਮੈਨੂੰ ਇਥੋਂ ਪੁਰਾ ਕੋਈ ਨਹੀਂ ਮੈਂ ਨਹੀਂ ਬਰਦਾਸ਼ਤ ਕਰਨਾ ਹੈਗਾ ਘਰੋਂ ਕੱਢ ਦੂੰ ਤੋਂ ਨਹੀਂ ਜਾਣੀਆਂ ਨੂੰ ਦੇਖ ਸਾਹਮਣੇ ਤੈਨੂੰ ਜਮਾ ਪਤਾ ਨਹੀਂ ਹੈਗਾ ਵੱਡੇ ਛੋਟੇ ਨਾਲ ਗੱਲ ਕਰਨ ਦਾ ਮੈਂ ਤੇਰੀਆਂ ਬਹੁਤ ਗੱਲਾਂ ਬਰਦਾਸ਼ਤ ਕਰ ਲੀਆਂ ਹਈ ਹੈ ਹੈ ਤੁਸੀਂ ਮੀਚ ਕੇ ਭੇਜਦੇ ਫਿਰਦੇ ਹੋ ਕੀ ਗੱਲ ਹੋ ਗਈ ਉਹ ਯਾਰ ਮੈਂ ਤਾਂ ਦੁਕਾਨ ਬੰਦ ਕਰਕੇ ਆ ਗਿਆ ਕਿਉਂ ਹੋਰ ਉੱਥੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਹੈਗਾ ਦੁਕਾਨ ਤੇ ਮੈਂ ਇਕੱਲਾ ਬੈਠਾ ਰਹਿਣਾਗਾ ਮੈਂ ਤਾਂ ਛੱਡਿਆ ਹੈ ਦੁਕਾਨ ਮੈਂ ਨਹੀਂ ਕਰਦਾ ਯਾਰ ਦੁਕਾਨ ਹਾਂ ਕਦੇ ਵਾਸਤੇ ਛੱਡਣੀ ਆ ਦੁਕਾਨ ਕੋਸ਼ਿਸ਼ ਤਾਂ ਕਰੋ ਹੌਲੀ ਹੌਲੀ ਆਪੀ ਚੱਲ ਪੂਗੀ ਕਿੰਨੀ ਕੁ ਕੋਸ਼ਿਸ਼ ਕਰਾਂ ਯਾਰ ਪਹਿਲਾਂ ਦੋ ਤਿੰਨ ਕੰਮ ਕੀਤੇ ਅਸਰ ਤੇ ਕਰਜ਼ਾ ਜੜ ਗਿਆ ਕਿੰਨੇ ਕੁ ਪੈਸੇ ਮੰਗੀ ਜਾਵਾਂ ਬਾਪੂ ਕੋਲੋਂ ਮੈਂ ਫੇਰ ਕੀ ਹੋ ਗਿਆ ਦੋ ਮਹੀਨੇ ਹੋਏ ਨੇ ਹਜੇ ਦੁਕਾਨ ਕੀਤੀ ਨੂੰ ਹੌਲੀ ਹੌਲੀ ਚੱਲਦੀ ਹੁੰਦੀ ਹੈ ਦੁਕਾਨਦਾਰੀ ਨਹੀਂ ਗਾਗਨ ਸਾਡੇ ਬਸ ਦੀ ਗੱਲ ਨਹੀਂ ਦੁਕਾਨਾ ਚਲਾਉਣੀ ਆ ਸਾਨੂੰ ਤਾਂ ਜਾਂ ਆਬ ਦਾ ਕੰਮ ਹੋਵੇ ਜਾਂ ਨੌਕਰੀ ਹੋਵੇ ਨੌਕਰੀ ਤਾਂ ਮਿਲ ਨੋ ਰਹੀ ਦੁਕਾਨ ਤੁਸੀਂ ਕਹਿੰਦੇ ਕਰਨੀ ਨਹੀਂ ਫੇਰ ਹੋਰ ਕੀ ਕਰਾਂਗੇ ਭੁੱਖੇ ਮਰਾਂਗੇ ਯਾਰ ਮੇਰੇ ਕੋਲੋਂ ਨਹੀਂ ਚੱਲਦੀ ਦੁਕਾਨ ਯਾਰ ਮੈਥੋਂ ਨਹੀਂ ਮੱਥਾ ਵੱਜਦਾ ਗਾਕਾ ਨਾਲ ਤਲ ਕੋਈ ਨਾ ਆਜੋ ਠੰਡੇ ਧਮਾਕ ਨਾ ਸੋਚਦਾ ਕੱਪੜੇ ਚੇਂਜ ਕਰ ਲਓ ਲੈ ਆ ਕੱਪੜੇ ਦੇ ਪਹਿਲਾਂ ਚੇਂਜ ਕਰ ਆਜੋ ਅੰਦਰ ਲੈ ਆ ਸਫਾਈ ਗੇੜੀ ਕਰੀ ਮਿੱਟੀ ਦੇ ਤੇ ਉਵੇਂ ਜੰਮੀ ਪਈਏਗੀ ਲੈ ਤੂੰ ਜਿਆਦਾ ਵਧੀਆ ਕਰ ਲੈ ਨਾ ਫਿਰ ਜੇ ਮੈਂ ਹੀ ਕਰਨੀ ਹੁੰਦੀ ਫਿਰ ਸੋਨੂੰ ਘਾਤੋ ਬੈ ਕੇ ਲੈਂਦਾਗਾ ਤੇਰੇ ਸਾਹਮਣੇ ਕਰੀ ਤਾਂ ਜਾਂਦੀ ਸੀ ਮੈਂ ਸਫਾਈ ਤੈਨੂੰ ਜਿਆਦਾ ਵਧੀਆ ਕਰਨੀ ਹੁੰਦੀ ਮੇਰੇ ਨਾਲ ਤੂੰ ਕਰ ਲੈ ਫਿਰ ਇੰਨੇ ਪੈਸੇ ਕਿਉਂ ਲਾਇਨ ਅਸੀਂ ਬਿਅਾਤੇ ਜੇ ਮੈਂ ਹੀ ਕਰਨੀ ਹੁੰਦੀ ਸਫਾਈ ਆਪ ਹੀ ਕਰ ਲੋ ਕੀਕ ਸਾਰਾ ਦਿਨ ਗੋਚਾ ਕਰਦੀ ਹੈ ਕੀ ਹੋ ਗਿਆ ਕਾਕੇ ਨੂੰ ਬੋਲੀ ਜਾਈ ਜਾਨੀ ਹੈਂਗੀ ਕੀ ਗੱਲੇ ਕੀ ਹੋਣਾ ਸਿੱਧੀ ਦੀ ਆ ਕੁੜੀ ਨੂੰ ਨਾ ਮੇਰਾ ਇਹ ਜੀ ਕਰਦਾ ਵੀ ਇਹ ਜੇ ਸਭ ਕੁਝ ਗਿਆਮਾ ਇੱਕ ਤੁਸੀਂ ਹੋ ਜਿਹੜੇ ਮੇਰਾ ਸਾਥ ਨਹੀਂ ਦਿੰਦੇ ਚੁੱਪ ਕਰਕੇ ਸਾਰਾ ਕੁਝ ਸਹੀ ਜਾਣੇ ਹਰ ਇੱਕ ਗੱਲ ਤੇ ਹਿਸ਼ਿਆਰੀ ਕਰਦੀ ਹੈ ਹਰ ਇੱਕ ਗੱਲ ਚ ਨੂਕ ਟੋਕ ਕਰਦੀ ਹੈਗੀ ਮੇਰੇ ਤਾਂ ਨਾ ਜੀ ਕਰਦਾ ਨੂੰ ਸਭ ਕੁਝ ਗਿਆਮਾ ਪਰ ਮੈਂ ਬੇਬੇ ਬਾਪੂ ਦੇ ਮੂੰਹ ਨੂੰ ਫੇਰ ਚੁੱਪ ਕਰ ਜਾਨੀ ਆ ਹੁਣ ਕੀ ਕਰਾਂ ਮੈਂ ਇਹਨਾਂ ਤਾਂ ਪਹਿਲੇ ਦਿਨ ਹੀ ਸਿਆਪਾ ਮੈਂ ਇੱਥੇ ਨਹੀਂ ਬੋਲਿਆ ਜਾਂਦਾ ਇਹਨਾਂ ਨਾਲ ਕਿਉਂ ਬੋਲਿਆ ਕਿਉਂ ਨਹੀਂ ਜਾਂਦਾ ਗੱਲ ਗੱਲ ਤੇ ਬੇਇੱਜ਼ਤੀ ਕਰਦੀ ਆ ਆਪਾਂ ਨੌਕਰਾਂ ਨਹੀਂ ਆ ਬਿਆਕ ਨੈਰੂ ਪੁੱਛਣਾ ਹੋਵੇ ਵੀ ਸਾਡੀ ਕੋਈ ਇੱਜ਼ਤ ਨਹੀਂ ਹੈਗੀ ਨਾ ਆਪ ਕੰਮ ਕਰਦੀ ਐ ਨਾ ਕਰਨ ਦਿੰਦੀ ਐ ਵਿਚਾ ਆ ਕੇ ਫਸਦੀ ਐਗੀ ਚੱਲ ਕੋਈ ਨਾ ਗਾ ਗਨ ਗੁੱਸਾ ਨਾ ਕਰ ਤੂੰ ਆਦੇ ਗੁੱਸੇ ਨੂੰ ਨਾ ਠੰਡਾ ਕਰ ਉਹਦਾ ਤਾਂ ਸੁਭਾਅ ਹੀ ਐ ਇਹ ਜਗਾ ਸੁਭਾਅ ਤਾਂ ਮੈਂ ਮਿੰਟ ਚ ਦੀ ਬਦਲ ਦੂੰਗੀ ਜੇ ਮੈਂ ਆਪ ਦੀ ਇੱਤਿਆਗੀ ਚੱਲ ਕੋਈ ਨਾ ਅਜੇ ਮੇਰੇ ਮੂੰਹ ਵੱਲ ਦੇਖਦੀ ਐਗੀ ਇੰਨਾ ਨਹੀਂ ਘਬਰਾਉਂਦੇ ਹੁੰਦੇ ਹਾਏ ਹੋਏ ਮੇਰੇ ਰੱਬਾ ਇਹ ਨਹੀਂ ਲੜਾਈ ਤੋਂ ਟਲਦੀ ਇਹ ਤਾਂ ਲੜਕੇ ਹਟੋਗੀ ਇਹ ਤਾਂ ਲੜਾਈ ਕਰਨ ਨੂੰ ਤਿਆਰ ਹੀ ਰਹਿੰਦੀ ਐ ਜਿਦੋ ਇਹ ਲੋਕੀ ਇਹਦੇ ਘਰ ਆਲਾ ਤਾਂ ਸਾਥ ਦੇਊਗਾ ਮੇਰੇ ਘਰ ਆਇਨੇ ਤਾਂ ਸਾਥ ਵੀ ਨਹੀਂ ਦੇਣਾ ਯਾਰ ਹੋਈ ਕਿੱ ਆ ਨਾ ਬੁਰੀ ਹੀ ਨੇ ਅੰਦਰ ਸੀਗਾ ਬਸ ਆਉਂਦੀ ਹੋਣੀ ਆ ਮੈਂ ਚਾਹੀਏ ਚਾਹ ਲੱਕੇ ਬਸ ਆ ਅੱਗੇ ਕੋਈ ਨਹੀਂ ਕੋਈ ਆ ਗਾ ਚਾਹ ਲਓ ਪੀਓ ਆ ਲਓ ਪੁੱਤ ਲੈ ਉਪਰ ਉਤਾਰ ਹਾਂ ਬਾਪੂ ਗੋਗੀ ਕਿੱਥੇ ਹੈਗਾ ਉਹ ਕਿਤੇ ਅੰਦਰ ਸੁੱਤਾ ਪਿਆ ਹੋਊਗਾ ਅੱਛਾ ਉਹਨੂੰ ਬੋਲ ਮਾਰ ਫਿਰ ਆੜਤੀ ਤੇ ਜਾਣਾ ਯਾਰ ਉਹਨੂੰ ਤਾਂ ਮੈਂ ਰਾਤ ਹੀ ਸਾਰਾ ਕੁਝ ਕਹਿਤਾ ਸੀਗਾ ਦੱਸਤਾ ਸੀ ਸਾਰਾ ਕੁਝ ਅੱਛਾ ਦੱਸਤਾ ਸੀ ਹਾਂ ਕੋਈ ਨਹੀਂ ਬਗ ਜਾਗੇ ਉਹ ਬਗ ਜਾ ਕੈ ਛੱਡ ਦਿਓ ਯਾਰ ਮੀਂਹ ਕਣੀ ਦਾ ਟਾਈਮ ਹੈ ਹੁਣ ਤੁਰੋ ਨਾ ਤੁਸੀਂ ਐਂ ਕਰੋ ਬਾਪੂ ਜੀ ਤੁਸੀਂ ਤਾਂ ਗੱਡੀ ਲੈ ਜਾਓ ਗੋਗੀ ਮੋਟਰ ਲੈ ਉਹ ਮੈਂ ਮੋਟਰਸਾਈਕਲ ਤੇ ਬਗ ਜੂਗਾ ਠੀਕ ਹੈ ਮੈਂ ਨਾ ਤਾਂ ਜਾ ਆਉਂਗਾ ਪਟਵਾਰੀ ਕੋਲੇ ਉਹ ਕੰਮ ਨਵੇੜ ਦੂੰ ਤੁਸੀਂ ਸਾਰੇ ਜਾ ਕੇ ਕਚੈਰੀਆਂ 'ਚ ਕੰਮ ਨਵੇੜ ਦੋ ਨਾਲੇ ਮੈਂ ਆੜਤੀ ਕੋਲੇ ਜਾ ਕੇ ਕੰਮ ਨਵੇੜਿਆ ਹਾਂ ਸਾਰੇ ਓਏ ਉਹ ਤਾਂ ਠੀਕ ਹੈ ਮੈਥੋਂ ਨਾ ਗੱਡੀ ਲੋਟ ਨਹੀਂ ਆਉਣੀਗੀ ਮੀਂਹ ਕਣੀ ਦਾ ਟਾਈਮ ਆ ਮੈਂ ਤਾਂ ਮੋਟਰਸਾਈਕਲ ਤੇ ਜਾਊਂਗਾ ਪਾਣੀ ਠਾ ਠਾ ਖੜਾਗਾ ਫਿਰ ਜਾ ਕੇ ਗੱਡੀ ਮੈਂ ਲੈ ਆਉਂਗਾ ਗੱਡੀ ਲੈ ਜਾਓ ਤੁਸੀਂ ਮੈਂ ਤਾਂ ਮੋਟਰਸਾਈਕਲ ਲੈ ਜਾਊਂਗਾ ਕੋਈ ਨਹੀਂ ਜਾਣਾ ਮੈਂ ਤਾਂ ਹੁਣੀ ਜਾਣਾ ਬਿਰਦੋਂ ਹਾਂ ਬਸ ਮੈਂ ਚਾਬੀ ਚੱਕ ਲਿਆ ਮੈਂ ਮੋਟਰਸਾਈਕਲ ਦੀ じゃ ਫਿਰ ਮੈਂ ਵੀ ਆਉਣਾ ਆਇਆ ਮੰਗੀ ਆਹੋ ਠੀਕ ਆ ਮੈਂ ਦੂਜੇ ਪਾਸੇ ਤੇ ਆਉਂ ਜਾਗਾ ਇਧਰ ਤਾਂ ਪਾਣੀ ਵਾਲਾ ਤੁਸੀਂ ਵਗਜੋ ਹਾਂ ਹਾਂ ਮੈਨੂੰ ਫੋਨ ਕਰਦੀ ਵੀਰਪਾਲ ਕਦੋਂ ਦੀ ਲੱਗੀ ਐ ਕਰ ਲਈ ਪ੍ਰੈਸ हां मम्मी ਹੋਰ ਤਾਂ ਕਰ ਲੈ ਕੱਪੜੇ ਇਹ ਸਾਰੇ ਐ ਨੀ ਸ਼ਰਟਾਂ ਹੀ ਸੀ ਦੋ ਤਿੰਨ ਕੇ ਰਹਿ ਗਈਆਂ ਇਹ ਕਰੀ ਜਾਨੀ ਐਗੀ ਅੱਛਾ ਉਹ ਸੁਮਨ ਨਹੀਂ ਉੱਠੀ ਅਜੇ ਨਾ ਮਮੀ ਹੈ ਤਾਂ ਉੱਠੀ ਨਹੀਂ ਗਈ ਉਹ ਤਾਂ ਲੋ ਦੇਖ ਲੈ ਐਵੇਂ ਦੇਖਦੀ ਹੈਗੀ ਵੀ ਕਿੰਨਾ ਦਿਨ ਚੜ ਗਿਆ ਉਹ ਕਿੰਨਾ ਬਥੇਰਾ ਵੱਡਾ ਚੜਿਆ ਪਿਆਗਾ ਹਾਂ ਮੈਨੂੰ ਚਾਣ ਦੇ ਫਿਰ ਹੁਣ ਮੈਂ ਉਠਾ ਕੇ ਹਾਂ ਤੁਸੀਂ ਦੇਖ ਲਓ ਫਿਰ ਮੈਂ ਤਾਂ ਠਾਈ ਨਹੀਂ ਨਾ ਮੈਂ ਤਾਂ ਬੋਲੀ ਨਹੀਂ ਹਾਲ ਤਾਂ ਕੰਮ ਕਰਨ ਲੱਗ ਗਈ ਨਹੀਂ ਸੁਣ ਨਾ ਕੋਲੇ ਉਠਖੜਾ ਹੈ ਉਹ ਦੇਖ ਲੈ ਕਿਹੜੀ ਕਿਹੇ ਧੁੱਪ ਆ ਗਈ ਤੁਮਾਣੀ ਮੁੱਟਦਾ ਹੈ ਦੇਖ ਲੈ ਕਰ ਵੀ ਸਾਰੇ ਨਖੜਕਾ ਹੋਈ ਜਾਂਦਾ ਕੰਮ ਤਾਂ ਤੇ ਕਰੀ ਸਾਰੇ ਕਰ ਲੇ ਤੇ ਤੂੰ ਹਜੇ ਪਈ ਆ ਇਹ ਤਾਂ ਭਈ ਚੰਗਾ ਨਹੀਂ ਲੱਗਦਾ ਐਨੀ ਵੀ ਕੀ ਜਲਦੀ ਮਮੀ ਮੈਂ ਕਿਹੜਾ ਕੰਮ ਕਰਨੇ ਹੁੰਦੇ ਨੇ ਦੋ ਹੈਗੇ ਤਾਂ ਹੈਗੇ ਨੇ 5 ਮਿੰਟ ਹੋਰ ਸੌ ਜਾਂਦੋ ਲੈ ਪੁੱਤਾਂ ਇਹਨਾਂ ਨੂੰ ਹੁਣ ਸੁਭਾ ਕਿਵੇਂ ਪਾਵਾਂਗਾ ਸਵੇਹਾ ਉੱਠਣ ਦਾ ਤੂੰ ਤਾਂ ਫਿਰ ਐ 12 ਵਜੇ ਤਾਈ ਪਈ ਰਹੇਂਗੀ ਇਹ ਤਾਂ ਕੰਮ ਨਹੀਂ ਕਰਨਾ ਕੋਈ ਨਾ ਕਾਪੀ ਪਾ ਲਾਂਗੇ ਸਵਾ ਦਾ ਹੈਗੇ ਨੇ ਦੋ ਕੰਮ ਕਰਨਾ ਨੇ ਹੁਣ ਮੈਂ ਕੀ ਕਰਨਾ ਉੱਠ ਕੇ ਉੱਠ ਕੇ ਰੋਟੀ ਰੁੱਟੀ ਖਾ ਲੈ ਠੰਡੀਆਂ ਹੋ ਜਾਣੀਆਂ ਰੋਟੀਆਂ ਕਦੋਂ ਦੀਆਂ ਪਕਾਈਆਂ ਨੇ ਉਹਨਾਂ ਨੇ ਕੋਈ ਨਾ ਮਮੀ ਉੱਠ ਖੜਦੀ ਆ ਉੱਠ ਖੜ ਹੁਣ ਜਿੱਤੇ ਫੇਰ ਨਾ ਪੈਜੀ ਕਿੰਨੇ ਕਿ ਸੂਟ ਰਹਿ ਗਏ ਬਾਬਾ ਪ੍ਰੈਸ ਕਰਨ ਵਾਲੇ ਬਸ ਸੁਮਨ ਮੈਂ ਤਾਂ ਕਰ ਤੇ ਪ੍ਰੈਸ ਮੈਂ ਤਾਂ ਇਹਨਾਂ ਸ਼ਾਇ ਇੱਕ ਸੂਟ ਮੇਰਾ ਵੀ ਕਰ ਦਿਓ ਸੁਮਨ ਪੜੇ ਮੈਥੋਂ ਹੁਣ ਨਹੀਂ ਪ੍ਰੈਸ ਹੁੰਦਾ ਮੇਰੇ ਤਾਂ ਨਾ ਰਸੋਈ ਚ ਸਾਰਾ ਕੰਮ ਕਰਨ ਵਾਲਾ ਪਿਆ ਤੂੰ ਆਪ ਦਾ ਸੂਟ ਨਾ ਆਪ ਪ੍ਰੈਸ ਕਰ ਲੈ ਹੁਣ ਤਾਂ ਬਾਬਾ ਤੂੰ ਸੂਟ ਪ੍ਰੈਸ ਕਰ ਹੀ ਜਾਂਦਾ ਸੀ ਜੇ ਮੈਂ ਆਪਦੇ ਸੂਟ ਨੂੰ ਕਹਤਾਂ ਤੈਨੂੰ ਹੁਣ ਤੁਸੀਂ ਕੰਮ ਗਣਿਆਉਣ ਲੱਗੇ ਨਹੀਂ ਸੁਮਨ ਉਹ ਗੱਲ ਨਹੀਂ ਤੂੰ ਸਾਰਾ ਦਿਨ ਬੇਲੀ ਰਹਿਣੀ ਆ ਆਹ ਸੂਟ ਤੂੰ ਆਪ ਪ੍ਰੈਸ ਕਰ ਲੈ ਏਡੀ ਕਿੱਡੀ ਕਿ ਗੱਲ ਹੈ ਜੀ ਅੱਛਾ ਮੈਂ ਬੇਲੀ ਰਹਿਣੀ ਮੇਰੇ ਲਈ ਪਤਾ ਕਿੰਨੇ ਕੰਮ ਨੇ ਛੋਟੇ ਛੋਟੇ ਚਲ ਪਰਾਂ ਹੋ ਜਾ ਮ ਨਹੀਂ ਪਾ ਵੀ ਬਸ ਰਹਿਣ ਦੋ ਹੁਣ ਤਾਂ ਮੈਂ ਆਪੀ ਕਰ ਲੂੰਗੀ ਨਹੀਂ ਨਹੀਂ ਸੁਹਣਾ ਲੈ ਮੈਨੂੰ ਫੜਾ ਮੈਂ ਕਰ ਦੂੰਗੀ ਅੱਗੇ ਵੀ ਮੈਂ ਹੀ ਕਰਦੀ ਸੀ ਪ੍ਰੈਸ ਕੌਣ ਕਰ ਕਿਦਾਂ ਦੱਸੀ ਅੱਗੇ ਤੈਨੂੰ ਪ੍ਰੈਸ ਫਿਰ ਪਹਿਲਾਂ ਕਿ ਜਵਾਬ ਦੇ ਤੇ ਨਾਲ ਤਾਂ ਕਰਨਾਗਾ ਸਨੜ ਪਹਿਲਾਂ ਜਵਾਬ ਦੇ ਦੇਣੇ ਹੋਗੇ ਚੱਲ ਕੋਈ ਗੱਲ ਨਹੀਂ ਸੁਹਣਾ ਤੂੰ ਗੁੱਸਾ ਨਾ ਕਰਿਆ ਕਰ ਆ ਲੋ ਆ ਲੈ ਫੜਾ ਮਾੜੀ ਜੀ ਗੱਲ ਕਹੀ ਸੀ ਢਿੜ ਕੁਠੀ ਕੁੜੇ ਲੈ ਜੇ ਦੂਰੇ ਨਹੀਂ ਕੁਝ ਕਰਦੀ ਗਾਹਾਂ ਕੀ ਕਰੂੰਗੀ ਐਡੀ ਕਿੱਡੀ ਗੱਲ ਆ ਦਾ ਸੂਟ ਪ੍ਰੈਸ ਕਰਕੇ ਨਹੀਂ ਪਾ ਸਕਦੇ ਉਹ ਵੀ ਐ ਕਹਿੰਦੀ ਐ ਬੱਸ ਮੈਨੂੰ ਤਿਆਰ ਕਰਕੇ ਦਿਓ ਸਾਰਾ ਕੁਝ ਫੇਰ ਮੈਂ ਆਪਾਂ ਆਹ ਕਰ ਦਈਏ ਕੋਈ ਐਨਾ ਲੈ ਦੇ ਕੇ ਬੁਰਸ਼ ਕਰਾਉਣ ਨੂੰ ਵੀ ਨਹੀਂ ਜੀ ਕਰਦਾ ਹੈਗਾ ਕਿੰਨਾ ਗੰਦਾ ਸ਼ਿੰਕੋ ਹੋਇਆ ਪਿਆ ਪਹਿਲਾਂ ਸਾਫ਼ ਕਰਨੀ ਹੈਗੀ ਭਾਬੀ ਨੂੰ ਜਾ ਕੇ ਕਹਿੰਨੀ ਹੈਂ ਆਲੇ-ਦਾਲੇ ਵੀ ਨਹੀਂ ਬਾਈਪਰ ਫੇਰ ਸਕਦੀਆਂ ਹੈਗੀਆਂ ਜਾ ਕੇ ਕਹਿੰਨੀ ਹੈ ਵੀ ਉੱਥੇ ਸਾਫ਼ ਕਰੋ ਪਹਿਲਾਂ ਪਪੀ ਹੂੰ ਤਾਂ ਤੁਸੀਂ ਕਹਿੰਦੇ ਹੋ ਮੈਂ ਸਾਰਾ ਦਿਨ ਕੰਮ ਕਰਦੇ ਆਂਗੀ ਕੀ ਕੰਮ ਕਰਦੇ ਹੋਗੇ ਉੱਥੇ ਬੁਰਸ਼ ਕਰਨ ਗਈ ਸੀਗੀ ਸਿੰਕ ਤੇ ਨੇ ਨਾ ਰੇਤਾ ਚੜਿਆ ਪਿਆਗਾ ਮਾੜਾ ਮੋਟਾ ਸਾਬ ਸਫਾਈ ਕਰ ਲਿਆ ਕਰੋ ਸੋ ਹੁਣ ਮੈਂ ਤਾਂ ਕੱਲ ਨਾ ਉਧਰ ਸਾਰਾ ਕੁਝ ਸਾਫ ਕਰਕੇ ਆਈ ਸੀ ਬਾਥਰੂਮ ਕਰਕੇ ਆਈ ਸੀ ਮੂਰੇ ਜਿਹੜੀ ਜਗ੍ਹਾ ਪਈ ਆ ਮਸ਼ੀਨ ਵਾਲੀ ਉਹ ਸਾਫ ਕਰ ਲਈ ਸਿੰਕ ਸੁੰਕਾ ਕਰ ਲਈ ਸੀ ਹੁਣ ਮੈਂ ਕੀ ਕਰਾਂ ਭਾਈ ਸਾਰਾ ਦਿਨ ਮੈਂ ਹੀ ਲੱਗੀ ਰਹਾ ਕਰ ਹੁਣ ਉੱਥੇ ਨੇ ਨਾ ਗੰਦ ਪਿਆ ਉੱਥੇ ਬੁਰਸ਼ ਕਰਨ ਨੂੰ ਵੀ ਜੀ ਕਰਦਾ ਹੈਗਾ ਫਿਰ ਬਾੜਾ ਜੀ ਤੂੰ ਆਪ ਸਾਫ ਕਰਕੇ ਬੁਰਸ਼ ਕਰ ਲੈਂਦੀ ਐ ਢਿੱਕ ਢਿੱਕ ਗੱਲ ਸੀਗੀ ਫਿਰ ਸਾਨੂੰ ਦੂ ਨੂੰ ਕਦੇ ਵਾਸਤੇ ਲੈਂਦਾ ਫਿਰ ਗਾਹਾਂ ਕਰੇ ਵੀ ਕਰਨਾ ਪਊਗਾ ਜੇ ਉਰੇ ਮਾੜਾ ਮੁੱਤ ਹੱਥ ਹਿਲਾ ਲੇਗੇ ਐਡੀ ਕਿੱਡੀ ਗੱਲ ਹੈਗੀ ਜੇ ਤੁਸੀਂ ਭਾਬੀ ਘਰ ਸਾਫ ਕੀਤਾਗਾ ਫਿਰ ਉਥੇ ਸਫਾਈ ਵੀ ਤਾਂ ਰਹਿਣੀ ਚਾਹੀਦੀ ਐ ਉਹ ਤਾਂ ਐ ਲੱਗਦਾ ਜਿਵੇਂ 10 ਦਿਨ ਹੋ ਗਏ ਕੁਛ ਕੀਤਾ ਹੀ ਨਹੀਂ ਹੈਗਾ ਉੱਥੇ ਬੁਰਸ਼ ਕਰਨ ਗਈ ਤੂੰ ਤਿੰਨ ਮਨ ਖਰਾਬ ਹੋਇਆ ਬੁਰਸ਼ ਵੀ ਨਹੀਂ ਕਰਕੇ ਹੀ ਹੈਗੀ ਚਲ ਕੋਈ ਨਾ ਸੁਣ ਐਨਾ ਕਿ ਕੋ ਬਰਉਣੀ ਐ ਮੈਂ ਕਰਿਉਣੀ ਐ ਸਾਫ ਜਾ ਕੇ ਐਡੀ ਕੀ ਗੱਲ ਹੈਗੀ ਕੀ ਹੋ ਗਿਆ ਸੁਣ ਨਾ ਕੀ ਹੋਣਾਗਾ ਮੰਮੀ ਉਥੇ ਬੁਰਸ਼ ਕਰਨ ਗਈ ਸੀਗੀ ਐਨਾ ਰੇਤਾ ਜਿਹੜਾ ਬੈਸ਼ਿੰਕ ਤੇ ਨਾ ਬਾਥਰੂਮ ਸਾਫਣੇਗੇ ਮਨ ਮੈਂ ਨਾ ਮਨ ਖਰਾਬ ਹੋਇਆ ਸਾਰਾ ਦਿਨ ਕਹੀ ਜਾਂਦੀ ਐ ਕਿ ਮੈਂ ਸਫਾਈ ਕਰਦੀ ਐ ਮੈਂ ਸਫਾਈ ਕਰਦੀ ਐ ਨਾਲ ਸਾਰਾ ਦਿਨ ਲੰਕੜੀ ਫਿਰਦੀ ਰਹਿੰਦੀ ਐ ਨਾਲੇ ਕਿਤੇ ਸਾਰੀ ਗੰਦ ਪਿਆ ਰਹਿਂਦਾ ਕਿਹੜੀ ਸਫਾਈ ਕਰਦੀ ਐ ਇਹ ਕਿਥੋਂ ਚੱਜ ਦਾ ਕੁਝ ਕਰਦੀ ਐ ਤੂੰ ਪਤਾ ਨਹੀਂ ਮੰਮੀ ਕੀ ਕਰਦੀ ਰਹਿੰਦੀ ਸਾਰਾ ਦਿਨ ਕੀ ਕਰਨਾ ਸੀ ਸਾਰਾ ਦਿਨ ਕੰਮ ਕਰਦੀ ਰਹਿਣੀ ਆ ਪਰ ਛੋੜੇ ਯਾਦ ਨਹੀਂ ਵੀ ਕੰਮ ਕਰਦੀ ਹੈਗੀ ਪਰ ਮੇਰੇ ਨਾਲ ਕੰਮ ਕੀਤੇ ਦੀ ਕਦਰ ਨਹੀਂ ਹੈਗੀ ਤੁਸੀਂ ਤਾਂ ਇਹੀ ਕਹਿਣੀ ਹੋ ਵੀ ਇਹ ਕਰਦੀ ਨਹੀਂ ਕੁਸ ਮੇਰੀ ਗੱਲ ਸੁਣੋ ਕਿੰਨੇ ਕਰੇਗੇ ਕਰ ਲੈ ਪ੍ਰੈਸ ਨਾਲ ਹੁਣ ਉਧਰ ਸਫਾਈ ਸੂਈ ਕਰਦੀ ਫਿਰ ਅਵਤਾਰ ਗਾਲਾਂ ਦਿੰਦਾ ਹੈਗਾ ਕਹਿੰਦਾ ਮੰਮੀ ਆ ਕਿਹਾ ਚੱਜਦਾ ਨਹੀਂ ਕੁਝ ਕਰੇ ਫਿਰ ਹੁਣ ਮੈਂ ਕੀ ਕਰਾਂ ਮੈਂ ਆ ਕਹੇ ਵੀ ਨਹੀਂ ਕਰੀ ਜਾਂਦੀ ਜਿਵੇਂ ਕਰੀ ਜਾਂਦੇ ਜੇ ਮੈਂ ਟੋਕਾ ਟਾਕੀ ਕਰੂੰਗੀ ਤਾਂ ਮੈਨੂੰ ਕਹੂਗੀ ਹੁਣ ਦੁਬਾਰੇ ਕਰਦੇ ਫਿਰ ਸਾਰਾ ਕੁਝ ਆ ਦੇਖੋ ਕਰਿਆਉਣੀ ਆ ਆ ਦੇਖ ਲਓ ਜਸਵੀ ਰਹਿ ਗਈ ਸਾਰਾ ਦਿਨ ਵਿਚਾਰੀ ਕੰਮ ਕਰੀ ਜਾਂਦੀ ਐ ਜਮਾ ਮੱਥੇ ਵਟ ਨਹੀਂ ਪਉਂਦੀ ਹੱਸ ਹੱਸ ਕੇ ਸਾਰਾ ਦਿਨ ਕੰਮ ਕਰਦੀ ਹੈਗੀ ਨਾਲ ਬਲੈਂਸ ਸੋਨਾ ਕੰਮ ਕਰਦੀ ਐ ਉਹ ਹੋਰ ਮਮੀ ਮਿੰਤਾ ਬਤਰਸ ਹੁੰਦਾ ਕਿ ਮੈਂ ਤਾਂ ਆਪ ਨੂੰ ਰੋਜ਼ ਵਾਂਗੂ ਦੇਖਦੀਆਂਗੀ ਨਾ ਤਾਂ ਵਿਚਾਰੀ ਅੱਕਦੀ ਐ ਨਾ ਥੱਕਦੀ ਐ ਸਾਰਾ ਦਿਨ ਕੰਮ ਕਰਦੀ ਫਿਰ ਜਾਂਦੀ ਐ ਨਿਆਣੀ ਜੀ ਵਿਚਾਰੀ ਉਮਰ ਦੀ ਐ ਹੈ ਤੇ 20 ਜਾਣੇ ਕੰਮ ਕਰਾਉਣ ਵਾਲੇ ਨਹੀਂ ਕਰੇ ਹੈ ਆਪ ਵੀ ਕਰ ਸਕਦੇ ਨੇ ਉਹ ਆਪੋ ਆਪਦਾ ਕੰਮ ਤੇ ਕੀ ਹੋ ਗਿਆ ਜੀ ਵਿਚਾਰੀ ਦੀ ਮਾਂ ਨਹੀਂ ਹੈਗੀ ਪਹਿਲਾਂ ਮਾੜਾ ਮੋੜਾ ਤਾਂ ਤਰਸ ਕਰ ਲੈਣੋ ਇਹਦੇ ਤੇ ਹੋਰ ਮਮੀ ਤਰਸ ਵੀ ਹੁੰਦਾ ਕਿ ਜਦ ਵਿਚਾਰੀ ਸਾਰਾ ਦਿਨ ਕੰਮ ਕਰਦੀ ਫਿਰ ਜਾਂਦੀ ਐ ਪਰ ਅਗਲੇ ਨੂੰ ਨਾ ਆਉਂਦਾ ਹੈਗਾ ਉਹ ਨਹੀਂ ਕੁਝ ਕਰਦੇ ਹੈਗੇ ਹੋਰ ਪੁੱਤ ਤਰਸ ਤਾਂ ਆਉਂਦਾ ਹੀ ਐ ਚਲ 1:00 ਵੱਜ ਗਿਆ ਲੈ ਹੁਣ ਆਪਾਂ ਚਾਹ ਪਾਣੀ ਪੀ ਲਈਏ ਚਾਹ ਤੁਸੀਂ ਮੰਮੀ ਮੈਨੂੰ ਨਾ ਕਹੋ ਉਹ ਦੋਨੋਂ ਜਿਹੜੇ ਸੁੱਤੀਆਂ ਭਏ ਨੇ ਕਦੋਂ ਦੀਆਂ 11:00 ਵਜੇ ਦੀਆਂ ਉਹਨਾਂ ਨੂੰ ਕਹਿ ਦੋ ਚਾਣੋ ਮੈਂ ਤਾਂ ਨਾ ਤੁਹਾਨੂੰ ਜਮਾ ਨਾ ਕਹਿੰਦੀ ਆ ਮੇਰੇ ਤਾਂ ਗੋਡਿਆਂ 'ਨ ਵਗ ਲੱਗੀ ਪਈ ਐ ਤੂੰ ਰਹਿਣ ਜਾਂਦਾ ਮੈਂ ਤਾਂ ਆਪ ਹੀ ਕਰਕੇ ਬਿਠੇਰਾ ਦੇ ਦਿੰਦੀ ਨਾਲ ਸੋਨੂੰ ਪਿਉਂਦੀ ਨਾਲੇ ਮੈਂ ਆਪ ਪੀ ਲੈਂਦੀ ਉਹਨੂੰ ਦੇਖਦੀ ਆ ਹੁਣ ਵੀਰਪਾਲ ਨੂੰ ਕਹਿੰਨੀ ਆ ਵੀ ਚਾਹ ਕਰ ਲੈ ਭਾਈ ਹੁਣ ਉੱਠ ਖੜਾ ਨੀ ਵੀਰਪਾਲਾ ਕੜੇ ਬਖਤਾਂ ਦੀ ਪਈਆਂ ਕੁੜੇ ਪੱਖ ਲੱਗੀ ਪਈ ਹੈਗੀ ਹੁਣ ਚਾਹ ਬਣਾ ਲੈਣਾ ਤਾਂ ਲੈ ਜੇ ਤਾਂ ਕੋਈ ਰੋਟੀ ਹੈਗੀ ਹੈ ਤਾਂ ਤਾਂ ਹੋਲਿਆ ਦੇ ਗਰਮ ਕਰਕੇ ਨਹੀਂ ਭਾਈ ਮੈਨੂੰ ਪਕਾ ਕੇ ਦੇ ਰੋਟੀ ਮੰਮੀ ਹਾਏ ਹੁਣ ਤਾਂ ਮੈਂ ਇੰਨਾ ਕੰਮ ਨਿਮੇੜ ਕੇ ਪਈ ਸੀ ਕਿਹੜੀ ਘੰਟਾ ਆਰਾਮ ਕਰਨ ਦੇ ਦੇਉ ਨਾ ਤੁਸੀਂ ਆਪ ਪਾ ਕੇ ਖਾ ਲੋ ਰੋਟੀ ਨਾਲ ਚਾਹ ਨਾਲ ਕੋਟਾ ਦੇ ਜੋਗੀ ਐਡੀ ਕਿੱਡੀ ਕ ਗੱਲੇਗੀ ਨਾ ਭਾਈ ਮੈਂ ਤਾਂ ਬਣਾ ਕੇ ਲੈ ਕੇ ਦੇ ਚਾਹ ਨਾਲੇ ਨਾਲੇ ਰੋਟੀ ਲਿਆ ਮੈਥੋਂ ਤਾਂ ਨਹੀਂ ਚੱਕੀ ਜਾਂਦੀ ਹੈਗੀ ਆਪੇ ਲਿਆ ਦਾਨੀ ਹੈਗੀ ਤੁਸੀਂ ਬਹਿ ਜਾਓ ਇੱਥੇ ਮੰਜੇ ਤੇ ਹਾਏ ਵੀਰਬਾ ਪੱਕੀ ਪਕਾਈ ਨਹੀਂ ਖਾ ਸਕਦੀਆਂ ਹੁਣ ਪਕਾਈ ਪਈ ਸੀ ਰੋਟੀ ਪਾ ਕੇ ਖਾ ਲੈਂਦੀ ਉਹ ਵੀ ਅਕੇ ਮੈਨੂੰ ਲਿਆ ਕੇ ਦੇ ਪਤਾ ਲੱਗ ਗਿਆ ਵੀ ਹੁਣ ਇਹ ਬੇਲੀ ਹੋ ਗਈ ਕੰਮਾਂ ਤੋਂ 10 ਮਿੰਟ ਆਰਾਮ ਕਰਨ ਨੂੰ ਪਈਏ ਆਰਾਮ ਕਿੱਥੇ ਕਰਨ ਦੰਦੀਆਂ ਨਹੀਂ ਇਹਨੇ ਤਾਂ ਪਾਦੀ ਬਣ ਜਾਂਦੀ ਐ ਵੀ ਛੇਤੀ ਹੁਣ ਇਹਨੂੰ ਖੜੀ ਕਰਦੀ ਐ ਚੱਲ ਮੈਨੂੰ ਤਾਂ ਪਾ ਕੇ ਫੜਾਉਣੀ ਪਊ ਇਹ ਤਾਂ ਜਹੇ ਜਹਿਆਂ ਹੈਗੀਆਂ ਨੇ ਹੈਗੀਆਂ ਸੁਣ ਨਾ ਜਾ ਪਾਣੀ ਲਿਆ ਭੱਜ ਕੇ ਭਾਬੀ ਭਾਬੀ ਤੋਂ ਕੀ ਕਰਾਉਣਾ ਹੈ? ਪਾਣੀ ਮੰਗਾਉਣਾ ਤੁਹਾਡੇ ਵਾਸਤੇ? ਲੈ ਜੀ ਭਾਬੀ ਨੂੰ ਕਹਿਣਾ ਹੁੰਦਾ ਤਾਂ ਮੈਂ ਆਪ ਹੀ ਕਹਿ ਦਿੰਦਾ। ਫਿਰ ਮੇਰਾ ਸੀਰੀਅਲ ਲੰਗੀ ਜਾਂਦਾ ਹੈ ਮੈਂ ਤਾਂ ਹੀ ਬੋਲ ਮਾਰਿਆ ਭਾਬੀ ਨੂੰ ਉਹ ਲਿਆ ਦੂਗੀ ਪਾਣੀ ਦਾ ਗਲਾਸ। ਜਾ ਕੇ ਪਾਣੀ ਲਿਆ ਦੇ। ਕਿਵੇਂ ਭਾਬੀ ਨੂੰ ਬਾਜਾ ਮਾਰਨ ਲੱਗੀ ਐ? ਠੀਕ ਐ ਵੀਰੇ ਲੈ ਕੇ ਆਉਣੀ ਆ। ਲ ਮੇਰੀ ਜੁਕਤੀ ਪਤਾ ਨਹੀਂ ਕਿੱਥੇ ਰੱਖੀ ਹੈਗੀ। ਸੱਸ ਸੋਈ ਕਰਦੀ ਪਤਾ ਨਹੀਂ ਕਿੱਥੇ ਚੀਜ਼ਾਂ ਰੱਖ ਦਿੰਦੀਆਂ ਨੇ ਮੇਰੀਆਂ। ਗਗਨਬਬੀ ਹਾਂ ਕੀ ਹੋ ਗਿਆ ਮੇਰੀ ਜੁੱਤੀ ਕਿੱਥੇ ਹੈਗੀ ਮੈਨੂੰ ਕੀ ਪਤਾ ਉੱਥੀ ਹੋਣੀ ਹੈ ਜਿੱਥੇ ਰੋਜ਼ ਰੱਖਦੀ ਹੈਗੀ ਸਾਰੇ ਚੀਜ਼ਾਂ ਫਰੋਲਤੀਆਂ ਪਤਾ ਨਹੀਂ ਕਿੱਥੇ ਰੱਖ ਦਿੰਦੇ ਹੋਈਆਂ ਫਿਰ ਮੈਨੂੰ ਕੀ ਪਤਾ ਲੱਭ ਲਾ ਲੱਭੀ ਹੋਈ ਜਾਂਦੀ ਹੈ ਕਿ ਤੁਸੀਂ ਲੱਭ ਕੇ ਦੋ ਹੁਣ ਮੈਨੂੰ ਕੀ ਪਤਾ ਤੁਹਾਡੀ ਚੀਜ਼ਤ ਨਹੀਂ ਹੋਈ ਕਿੱਥੇ ਹੈਗੀ ਲੈ ਮੈਂ ਸਫਾਈਆਂ ਕਰਦੀ ਆ ਮੈਂ ਬੇਲੀ ਥੋੜੀ ਆ ਜੁੱਤੀ ਲੱਭਣ ਨੂੰ ਇੱਕ ਤਾਂ ਤੁਹਾਡਾ ਮੈਨੂੰ ਐ ਨਹੀਂ ਪਤਾ ਲੱਗਦਾ ਮੇਰੇ ਚੀਜ਼ਾਂ ਕਿਹੜੇ ਖਲ ਖੁੰਜੇ ਚ ਬਾੜ ਦਿੰਦੇ ਹੋਗੇ ਕਦੇ ਕੋਈ ਟਾਈਮ ਤੇ ਮੈਨੂੰ ਚੀਜ਼ ਨਹੀਂ ਲੱਭੀ ਹੈਗੀ ਥੋਡੀਆਂ ਧਰੀਆਂ ਹੋਈਆਂ ਦੇਖ ਸੌਮਣ ਅਸੀਂ ਸਾਫ਼ ਸਫਾਈ ਕਰਦਿਆਂ ਅਸੀਂ ਤੇਰੀਆਂ ਜੁੱਤੀਆਂ ਤੋਂ ਕੀ ਲੈਣਾ 10 ਜੋੜੇ ਤੇਰੇ ਕੋਲ ਜੁੱਤੀਆਂ ਦੇ ਨੇ ਇੱਧਰ ਉੱਧਰ ਪਏ ਹੋਣਗੇ ਕਿਤੇ ਦੇਖ ਲੈ ਫਿਰ ਕੀ ਹੋ ਗਿਆ ਜੀ ਮਤਲਬ ਇੱਥੇ 10 ਦਸ ਜੋੜੇ ਨੇਗੇ ਇਹਦਾ ਮਤਲਬ ਹੁਣ ਤੁਸੀਂ ਮੈਨੂੰ ਸੁਣਾਈ ਕਰ ਰਹੇ ਹੋਗੇ ਦੇਖ ਸੌਮਣ ਤੈਨੂੰ ਜਮਾਂ ਪਤਾ ਨਹੀਂ ਹੈਗਾ ਵੱਡੇ ਛੋਟੇ ਨਾਲ ਗੱਲ ਕਰਨ ਦਾ ਮੈਂ ਤੇਰੀਆਂ ਬਹੁਤ ਗੱਲਾਂ ਬਰਦਾਸ਼ਤ ਕਰ ਲੀਆਂ ਪਰ ਹੁਣ ਨਹੀਂ ਕਰਦੀ ਛੋਟੀ ਕੁਝ ਜਵਾਨ ਜ਼ਿਆਦਾ ਨਹੀਂ ਚੱਲਣ ਲੱਗ ਗਈ ਪਹਿਲਾ ਜਵਾਨ ਤੇਰੀ ਚੱਲਦੀ ਐ ਫੇਰ ਮੇਰੀ ਚੱਲਦੀ ਐ ਨਾਲੇ ਨਾ ਜਿਆਦਾ ਨਾ ਬੋਲਿਆ ਕਰ ਮੈਂ ਕੰਨ ਤੇ ਮਾਰਨਾ ਥੱਪੜ ਐਂ ਕਿ ਮਾਰੂੰ ਕਿ ਮੇਰੇ ਕਿਹੜਾ ਚੂੜੀਆਂ ਪਏ ਨੇ ਮੈਂ ਕਿਹੜਾ ਤੁਹਾਡੇ ਮਾਰ ਨਹੀਂ ਸਕਦੀ ਹੈਗੀ ਅੱਛਾ ਹੁਣ ਤੂੰ ਮੇਰੇ ਮਾਰੇਂਗੀ ਹਾਂ ਮਾਰੂੰ ਕਿ ਤੂੰ ਨਾ ਬਲਾਈਂ ਨਾ ਜਦਵਾ ਨਾਲੇ ਮੇਨਾਂ ਜਵਾਨ ਨਾਲ ਲੜਾਇਆ ਕਰ ਮੈਂ ਤੁਹਾਨੂੰ ਬੁਲਾ ਕੇ ਕੀ ਲੈਣਾਗਾ ਤੂੰ ਸੋਨੇ ਇੱਥੇ ਕਿਵੇਂ ਬੈਠੀ ਐ ਮਾਤਾ ਨੂੰ ਮੈਂ ਬੈਠਣਾ ਹੀ ਹੈਗਾ ਅੰਦਰ ਮੈਂ ਜੁੱਤੀ ਨੂੰ ਕਿਹਾ ਸੀ ਮੇਰੀ ਜੁੱਤੀ ਨਹੀਂ ਲੱਭੀ ਹੈਗੀ ਮੈਂ ਕਿਤੇ ਜਾਣਾ ਸੀਗਾ ਪਾ ਕੇ ਮੈਂ ਭਾਬੀ ਨੂੰ ਪੁੱਛਿਆ ਗਗਨ ਨੂੰ ਮੇਰੀ ਜੁੱਤੀ ਕਿੱਥੇ ਹੈਗੀ ਕਹਿੰਦੀ ਮੈਨੂੰ ਕੀ ਪਤਾ ਗੈ ਤੇਰੀ ਜੁੱਤੀਆਂ ਦਾ ਐ ਮੈਨੂੰ ਪੁੱਠਾ ਜਿੱਦਾ ਬੋਲਣ ਲੱਗੀ ਅੱਜ ਤਾਂ ਉਹ ਮੰਮੀ ਮੇਰੇ ਮੂੰਹ ਤੇ ਮਾਰਨ ਤੱਕ ਆਈਏਗੀ ਥੱਪੜ ਚਲ ਕੋਈ ਨਾ ਪੁੱਤ ਤੂੰ ਚੁੱਪ ਕਰ ਮੈਂ ਹੁਣ ਇਸੇ ਨੂੰ ਕੁਛ ਦਿਆਂ ਗਗਨ ਹਾਂ ਮੰਮੀ ਸੂਮਨ ਕਹਿੰਦੀ ਹੈ ਕਿ ਮੇਰੇ ਮਾਰਨ ਆਈ ਹੈ ਕਿ ਗਗਨ ਪਹਿਲਾਂ ਮੈਨੂੰ ਬੋਲਦੀ ਕਿਵੇਂ ਹੈਗੀ ਨਹੀਂ ਅੱਜ ਤਾਂ ਤੂੰ ਇਹਦੇ ਹੱਥ ਚੱਕਦੀ ਹੈ ਕੱਲੋਂ ਤੋਂ ਮੇਰੇ ਤੇ ਚੱਕੇਗੀ ਐਨੀ ਹਿੰਮਤ ਤੇਰੀ ਨਾ ਮਮੀ ਮੈਂ ਕੰਬਲੀਆਂ ਜਿਹੜੀਆਂ ਦੇ ਹੱਥ ਚੱਕੂਗੀ ਇਹਨੂੰ ਪੁੱਛੋ ਪਹਿਲਾਂ ਕੀ ਕੁਛ ਬੋਲੀਆ ਮੈਨੂੰ ਨਾ ਹੋਰ ਕੀ ਕੀਤਾ ਤਾ ਜਦੋਂ ਹੱਥ ਹੀ ਚੱਕ ਲਿਆ ਇਹ ਛੋਟੀ ਹੈ ਸਾਡੇ ਤੋਂ ਇਹਨੂੰ ਐ ਨਹੀਂ ਪਤਾ ਵੀ ਵੱਡੇ ਨਾਲ ਗੱਲ ਕਿਵੇਂ ਕਰੀਦੀ ਹੈ ਕਿੰਨੀ ਬਦਤਮੀਜ਼ੀ ਨਾਲ ਬੋਲਦੀਏਗੀ ਫਿਰ ਇਹ ਤਾਂ ਨਿਆਣੀ ਹੈ ਤੂੰ ਤਾਂ ਸਿਆਣੀ ਹੋ ਸਿਆਣੀਆਂ ਫਿਰ ਅਸੀਂ ਇਹਦੀ ਬਦਤਮੀਜ਼ੀ ਜੱਲੀ ਜਾਈਏ ਗੱਲ ਗੱਲ ਤੇ ਬੇਇੱਜ਼ਤੀ ਕਰਦੀ ਹੈ ਨਗੋਚਾਂ ਘੜਦੀ ਹੈ ਕੰਮ 'ਚ ਫਿਰ ਹੱਥ ਚੱਕਣ ਦਾ ਤੇ ਤੇਰੇ ਕੰਮ ਹੀ ਨਹੀਂ ਸੀ ਹੁਣ ਇਹਨੂੰ ਮੈਂ ਕਿੱਧਰ ਕਰ ਦਾਂ ਦੱਸ ਪਹਿਲਾਂ ਇਹ ਬੋਲੀਏ ਮੈਨੂੰ ਮੈਨੂੰ ਬੋਲਦੀ ਹੈ ਕਹਿੰਦੀ ਤੇਰੀ ਜਿਆਦਾ ਜਵਾਨ ਚੱਲਦੀ ਹੈ ਕਿਉਂ ਕੀ ਗੱਲ ਕੀ ਜਵਾਨ ਚੱਲਦੀ ਹੈ ਮੇਰੀ ਨਹੀਂ ਤੂੰ ਹੁਣ ਇੰਨਾ ਨਹੀਂ ਬੋਲਣਾ ਹੈਗਾ ਅੱਜ ਤਾਂ ਮੈਂ ਚੁੱਪ ਕਰ ਗਈ ਬਰਦਾਸ਼ਤ ਕਰ ਲਿਆ ਜਾਂ ਇਸ ਤੋਂ ਬਾਅਦ ਹੱਥ ਚੱਕੇ ਨਾ ਮੈਥੋਂ ਬੁਰਾ ਕੋਈ ਨਹੀਂ ਮੰਮੀ ਮੇਰੀ ਗੱਲ ਸੁਣ ਤੂੰ ਵੀ ਚੁੱਪ ਕਰਕੇ ਬਹਿ ਜਾ ਪੁੱਤਾਂ ਵਾਂਗੂ ਪਾਲੀ ਐ ਇਹ ਮੈਂ ਫੁੱਲਾਂ ਵਾਂਗੂ ਰੱਖੀ ਹੈਗੀ ਇਹਨੇ ਅੱਜ ਹੱਥ ਚੱਕ ਲਿਆ ਕੱਲ੍ਹ ਤੂੰ ਚੱਕੇਂਗੀ ਐ ਨਹੀਂ ਮੈਥੋਂ ਬਰਦਾਸ਼ਤ ਹੋਣਾ ਮੇਰੀ ਗੱਲ ਸੁਣ ਲੋ ਦੋਨੇ ਜਾਨੀਆਂ ਕੰਨ ਖੋਲ ਕੇ ਹੈ ਹੁਣ ਤਾਂ ਮੈਂ ਕਰ ਗਈ ਚੁੱਪ ਇਦੋਂ ਬਾਅਦ ਜੇ ਮੇਰੀ ਧੀ ਤੇ ਕੋਈ ਵੀ ਦੋਨਾਂ ਚ ਹੱਥ ਚੱਕਦਾ ਤਾਂ ਮੈਥੋਂ ਬੁਰਾ ਕੋਈ ਨਹੀਂ ਮੈਂ ਨਹੀਂ ਬਰਦਾਸ਼ਤ ਕਰਨਾ ਹੈਗਾ ਘਰੋਂ ਘੱਡ ਦੋਨੇ ਜਾਣੀਆਂ ਨੂੰ ਚੱਲ ਕੁੜੀ ਅੰਦਰ ਸੋਨੂ ਕਿਸੇ ਗੱਲ ਦਾ ਪਤਾ ਜੀ ਆਪਣੇ ਘਰੇ ਕੀ ਹੋਇਆ? ਓ ਮੈਨੂੰ ਕੀ ਪਤਾ ਯਾਰ ਮੈਂ ਤਾਂ ਬਾਹਰੋਂ ਆਇਆ ਬਾਹਰੋਂ ਆ ਕੇ ਇੱਥੇ ਆ ਗਿਆ ਮੈਨੂੰ ਕੀ ਪਤਾ ਕੀ ਹੋਇਆਗਾ ਕੀ ਹੋ ਗਿਆ ਤੂੰ ਦੱਸ ਦੇ ਕੀ ਹੋਣਾ ਸੀ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਮੈਂ ਤਾਂ ਰਸੋਈ 'ਚ ਕੰਮ ਜਾ ਕਰੀ ਜਾਂਦੀ ਸੀਗੀ ਗਗਨ ਤੇ ਸੋਮਣਾ ਆਪਸ ਵਿੱਚ ਲੜ ਪਈਆਂ ਉਹ ਕਹੀ ਜਾਂਦੀ ਸੀ ਮੈਂ ਤੇਰੇ ਚਪੇੜ ਮਾਰੂੰਗੀ ਉਹਨੇ ਗਾਹਾਂ ਜਾ ਕੇ ਮੰਮੀ ਨੂੰ ਦੱਸਤਾ ਇਹ ਜੀ ਕੀ ਕਰ ਲੋਗੀ ਕਿਉਂ ਲੜਪੀਆਂ ਕਾਦੇ ਪਿਛੇ ਲੜਪੀਆਂ ਪਤਾ ਨਹੀਂ ਮੈਂ ਤਾਂ ਗਗਨ ਨੂੰ ਪੁੱਛਿਆ ਸੀ ਜੁੱਤੀ ਜੱਤੀ ਪਿੱਛੇ ਲੜਪੀਆਂ ਕਹਿੰਦੀ ਉਹਦੀ ਜੁੱਤੀ ਨਹੀਂ ਥਿਆਈ ਆ ਕਿ ਕਹਿੰਦੀ ਹਾਂ ਮੇਰਾ ਸਮਾਨ ਨਹੀਂ ਇੱਕ ਥਾਂ ਤੇ ਟਿਕਿਆ ਕੇ ਧਰਦੀਆਂ ਪਤਾ ਨਹੀਂ ਕਿੱਧਰ ਚਲਾ ਕੇ ਮਾਰੀ ਕਹਿੰਦੀ ਮੈਂਦੀ ਦੀ ਉਹਨੂੰ ਐ ਕਹਤਾ ਵੀ ਮੈਂ ਮੂਤੇ ਮਾਰੂ ਭਾਈ ਮੇਰੇ ਨਾਲ ਬਾਲਾ ਨਾ ਬੋਲ ਉਹਨੇ ਗਾਹਾਂ ਮੰਮੀ ਨੂੰ ਦੱਸਤਾ ਫੇਰ ਮੰਮੀ ਨੇ ਗਾਹਾਂ ਗਗਨ ਨੂੰ ਬੁਲਾ ਲਿਆ ਗਗਨ ਦੀ ਕਲਾਸ ਲਈ ਚੰਗੀ ਤਰ੍ਹਾਂ ਗਗਨ ਨੂੰ ਚੰਨੀ ਮਾਂਜਾ ਬੋਲੀ ਤੇ ਮੈਂ ਜਦੋਂ ਉਹਨਾਂ ਨੂੰ ਬੋਲਦੀਆਂ ਜੀ ਇਹਨੂੰ ਸੁਣ ਕੇ ਰਸੋਈ ਚੋਂ ਮੈਂ ਵੀ ਆ ਗਈ ਮ ਮੈਨੂੰ ਤਾਂ ਬੋਲਦੀ ਐ ਦੂਰ ਹੋਈ ਚੁੱਪ ਕਰ ਜਾ ਤੂੰ ਨਾ ਬੋਲੀ ਬੁਲੀ ਓ ਯਾਰ ਮੇਰੀ ਗੱਲ ਸੁਣ ਯਾਰ ਉਹ ਤਾਂ ਲੜਪੀਆਂ ਠੀਕ ਐ ਪਰ ਤੂੰ ਨਾ ਉਹਨਾਂ ਦੀ ਕਿਸੇ ਗੱਲ ਚ ਬੜੀ ਤੂੰ ਉਹਨਾਂ ਦੀ ਲੜਾਈ ਚ ਜਾਣ ਦੀ ਲੋੜ ਨਹੀਂ ਗਈ ਤੂੰ ਤਾਂ ਪਾਸ ਹੀ ਰਿਹਾ ਕਰ ਉਹ ਤਾਂ ਮੈਨੂੰ ਵੀ ਕਹਿੰਦੀ ਜੇ ਤੁਸੀਂ ਦੋਨਾਂ ਜਾਨੀਆਂ ਨੇ ਮੇਰੀ ਧੀ ਨੂੰ ਕੁਛ ਕਿਹਾ ਨਾ ਸੋ ਉਹਨੂੰ ਦੋਨਾਂ ਨੂੰ ਬਾਹਰ ਕੱਢ ਦੂੰ ਘਰੋਂ ਪਰ ਮੇਰੀ ਧੀ ਨੂੰ ਨਾ ਕੁਛ ਕਹਿਓ ਚੱਲ ਤੂੰ ਰਹਿਂਦੇ ਫਿਰ ਤੂੰ ਚੁੱਪ ਕਰ ਜਾ ਤੂੰ ਨਾ ਕਿਸੇ ਗੱਲ ਜਾਈ ਇਹ ਕਿੱਡੀ ਕੀ ਚੰਗੀ ਕਰ ਲੈ ਜੀ ਸਵੇਰ ਨੂੰ ਬਗਾਨੇ ਕਰੇ ਵੀ ਜਾਣਾ ਉਹਨੇ ਓ ਯਾਰ ਕੋਈ ਨਹੀਂ ਤੂੰ ਮੇਰੀ ਗੱਲ ਸੁਣ ਲੈ ਜੇ ਮੰਮੀ ਨੂੰ ਜਦ ਵੱਡੇ ਬਾਪੂ ਨੂੰ ਪਤਾ ਲੱਗ ਗਿਆ ਉਹ ਸੋਨ ਨੂੰ ਕੁਝ ਨਹੀਂ ਕਹਿੰਦੇ ਉਹ ਸੋਡੇ ਮੰਗਰੀ ਪਹਿਣਗੇ ਉਹ ਤਾਂ ਉਹ ਫੁੱਲਾਂ ਨੂੰ ਰੱਖ ਦਿਆ ਚੁੱਪੀ ਕਰ ਜਾ ਫੁੱਲਾਂ ਵਾਂਗੂ ਤੀਆਂ ਨੂੰ ਹਰੀ ਕੀ ਫੁੱਲਾਂ ਵਾਂਗੂ ਰੱਖਦਾ ਹੁੰਦਾ ਕੋਈ ਨਹੀਂ ਆਏ ਵੀ ਤੀਆਂ ਨੂੰ ਡੇਕ ਕੇ ਰੱਖਦਾ ਠੀਕ ਹੈ ਗੱਲ ਕਰ ਤੀਨ ਨੂੰ ਅਕਲ ਵੀ ਦੇਣੀ ਪੈਂਦੀ ਹੈ ਗਾਹਾਂ ਮੂਰੇ ਮਾਪਿਆਂ ਨੂੰ ਫੜਦਾ ਹੈ ਗਲਾ ਓ ਯਾਰ ਜੇ ਤੁਸੀਂ ਜਾ ਕੇ ਕੁਝ ਬੋਲੋਗੇ ਹੁਣ ਮੰਮੀ ਦੇ ਸੁਭਾਅ ਦਾ ਸੋਨ ਨੂੰ ਪਤਾ ਨਹੀਂ ਹੈਗਾ ਸੋਨ ਨੂੰ ਬੋਲੂਗੀ ਪੁੱਟਾ ਹੋ ਉਹਨਾਂ ਨੇ ਕੁਝ ਕਹਿੰਦੀ ਤੁਸੀਂ ਚੁੱਪ ਕਰ ਜਾ ਕਰੋ ਜੇ ਤੁਸੀਂ ਬੋਲੋਗੇ ਘਰੇ ਕੋਲੇ ਸਪਉਆ ਸਾਨੂੰ ਤਾਂ ਹੁਣ ਬੋਲੂਗੀ ਸਾਨੂੰ ਤਾਂ ਦੋਨੇ ਮਾਮਤੀਆਂ ਬੜਬੜ ਖਾਂਦੀਆਂ ਨਹੀਂ ਗੀਆਂ ਪਰ ਬਸ ਫਿਰ ਤੁਸੀਂ ਚੁੱਪ ਕਰ ਜਾ ਕਰੋ ਜਾਂ ਫਿਰ ਐਂ ਕਰੋ ਮੈਂ ਤੁਹਾਨੂੰ ਐਂ ਕਰ ਗੜਾਸੇ ਲੈ ਆ ਕੇ ਦੇ ਦਣਾ ਵੀ ਸਾਰੇ ਲੜਾਈ ਪਿਆ ਕਰੋ ਜੇ ਐਂ ਲੜਾਈ ਕਰਨ ਵਾਲੀਆਂ ਹੁੰਦੀਆਂ ਨੇ ਅੱਜ ਇਹਨੂੰ ਤਾਂ ਕਿਦਾਂ ਦੀ ਅਡੋਬਾਟੀ ਹੋਈਆਂ ਹੁੰਦੀਆਂ ਅਸੀਂ ਤਾਂ ਛੱਡ ਪਰੇ ਯਾਰ ਤੂੰ ਮੈਂ ਤੈਨੂੰ ਦੁਬਾਰੇ ਫੇਰ ਕਹਨੇਗਾ ਵੀ ਜੋ ਮਰਜ਼ੀ ਹੋਈ ਜਾਵੇ ਤੂੰ ਉਹਨਾਂ ਦੀ ਕਿਸੇ ਗੱਲ 'ਚ ਨਾ ਜਾਈ ਠੀਕ ਹੈ ਸਾਰਾ ਗੱਟੀਰੇ ਗੁਲਾਮੀ ਪੈ ਜੂਗਾ ਕਸੂਰ ਤੇ ਚ ਗਗਨ ਦਾ ਵੀ ਨਹੀਂ ਹੈਗਾ ਮੈਨੂੰ ਇੰਨਾ ਪਤਾ ਵੀ ਕਸੂਰ ਗਗਨ ਦਾ ਨਹੀਂ ਉਹਦੀ ਜੁੱਤੀ ਸੀ ਉਹਨੂੰ ਪਤਾ ਹੋਣਾ ਚਾਹੀਦਾ ਸੀ ਤੂੰ ਮੈਨੂੰ ਐਂ ਦੱਸ ਨਿਤਨ ਮੈਂ ਇੱਕ ਹੋਰ ਗੱਲ ਦਨਾ ਸੋਮਨ ਜਿੱਡੀ ਮਰਜ਼ੀ ਵੱਡੀ ਗਲਤੀ ਕਰ ਦੇ ਮਮੀ ਪੈਰ ਤੇ ਮਿੱਟੀ ਨਹੀਂ ਪਹਿਣਦੀ ਉਹਨੂੰ ਕੁਝ ਨਹੀਂ ਕਹਿੰਦੀ ਨਾ ਉਹਨੂੰ ਕੁਝ ਕਹੇ ਸੋ ਹਵਾ ਸੋਡੇ ਗਾਲੀ ਪਾਉਗੀ ਉਹ ਉਹਨੂੰ ਕਾਨੂੰ ਕੁਝ ਕਹਿੰਦੀ ਹੈ ਜੀ ਉਹ ਤਾਂ ਸਮਾਂ ਦੀ ਦੋਨੇ ਮਾਵਾਂ ਤੀਆਂ ਮੇਰੇ ਚੀ ਗਲਤੀਆਂ ਕਰਦੀਆਂ ਰਹੀਆਂ ਨੇ ਜੇ ਕੋਈ ਗੱਲ ਹੋ ਜਾਂਦੀ ਹੈ ਫਿਰ ਮੈਂ ਤੈਨੂੰ ਉਹੀ ਗੱਲ ਤਾਂ ਕਹੀ ਜਾਣਾਗਾ ਵੀ ਤੂੰ ਰਹਿਣ ਦੇ ਚੁੱਪੀ ਕਰ ਜਾ ਕਰ ਮੈਂ ਤਾਂ ਚੁੱਪੀ ਆਪਾਂ ਨੂੰ ਕੀ ਕੁਝ ਮਰਜ਼ੀ ਕਰ ਜਾਵੇ ਉਹਨਾਂ ਦੀ ਧੀ ਕੁਝ ਕਰਨਾ ਨਾ ਕਰਨਾ ਤੂੰ ਮੇਰੀ ਗੱਲ ਸੁਣ ਲੈ ਅੱਜ ਤੋਂ ਬਾਅਦ ਨਾ ਤੂੰ ਕਿਸੇ ਗੱਲ ਚ ਨਹੀਂ ਆਉਣਾ ਨਹੀਂ ਮੈਥੋਂ ਬਰਾ ਕੋਈ ਨਹੀਂ ਮੰਮੀ ਨੇ ਇੱਕ ਵਾਰੀ ਵੀ ਨਹੀਂ ਕਹਿ ਸੋਮਨ ਨੂੰ ਵੀ ਤੂੰ ਭਈ ਐ ਨਾ ਬੋਲਿਆ ਕਰ ਚੰਗੀ ਨਹੀਂ ਲੱਗਦੀ ਤੂੰ ਐ ਬੋਲਦੀ ਵੀ ਇਹ ਵੱਡੀਆਂ ਨੇ ਤੇ ਇੱਥੇ ਤੂੰ ਐ ਬੋਲਦੀ ਹੈਗੀ ਪਰ ਨਾ ਸੋਮਨ ਦੀ ਮਿਹਤ ਕਰਾਉਂਦੀ ਸੀ ਉਹਦੀ ਪੈਰ 'ਚ ਪੈਰ ਤਾ ਦਿੰਦੀ ਸੀ ਉਹ ਤਾਂ ਉਹ ਯਾਰ ਮੈਂ ਤੈਨੂੰ ਵਾਰੀ ਵਾਰੀ ਕਹੀ ਆ ਨਾਗਾ ਵੀ ਉਹ ਸੋਮਨ ਦੀ ਕਰਾਉਣੀ ਆ ਸੋਮਨ ਜੋ ਮਰਜੀ ਗਲਤੀਆਂ ਕਰੀ ਜਾਵੇ ਕੁਸੀ ਕਰੀ ਜਾਵੇ ਤੈਨੂੰ ਮੈਂ ਇੱਕ ਵਾਰੀ ਕਹਿਤਾ ਤੂੰ ਕਿਸੇ ਗੱਲ 'ਚ ਨਾ ਜਾ ਭੱਜ ਜਾ ਜਾ ਕੇ ਕਰ ਕੰਮ-ਕੰਮ ਕਰ ਲੈ ਉੱਥੇ ਬਗ ਜਾਂਦਾ ਯਾਰ ਉਹ ਨਾ ਦੱਸ ਰਹੀ ਬੁਰਾ ਆ ਕਿੰਨਾ ਖਲਾਰਾ ਪਾ ਰੱਖਿਆਗਾ ਬੈੱਡ ਤੇ ਓਏ ਮੇਰਾ ਪੁੱਤ ਖੇਡ ਕੇ ਗਿਆ ਨਾ ਬਿਸਕੁਟ ਖਾ ਕੇ ਜਾ ਰਹਾ ਬਿਸਕੁਟ ਖਾਦਦੇ ਨੇ ਕਿ ਖਲਾਰੇ ਨੇ ਓ ਫੇਰ ਕੀ ਹੋ ਗਿਆ ਸਮਾਣੀ ਐ ਲਫੜ ਇੱਤਰ ਤੁਸੀਂ ਐਂ ਕਰੋ ਉਹਨੂੰ ਨੰਬਰ ਦੇ ਨਾਲ ਤਾਂ ਕੱਪੜੇ ਬਦਲ ਦਿਓ ਨਾਲੇ ਉਹਦਾ ਮੂੰਹ ਧੋ ਦਿਓ ਮੈਂ ਦੁੱਧ ਗਰਮ ਕਰਕੇ ਆਈਆਂ ਫਿਰ ਉਹਨੂੰ ਦੁੱਧ ਪਿਾਵਾਂਗੀ ਮੈਂ ਚਾਦਰ ਸਾਫ਼ ਕਰਦੀ ਆਂਗੀ ਬਦਲ ਦੇ ਮੈਂ ਚਾਦਰ ਤੁਸੀਂ ਜਾ ਕੇ ਉਹਨੂੰ ਸਾਂਘੋ ਮੜਾ ਜਾ ਬੜਾ ਮੋਟਾ ਆਪ ਵੀ ਦੇਖ ਲਿਆ ਕਰੋ ਕਿੰਨਾ ਖਲਾਰਾ ਪਿਆ ਪਿਆਗਾ ਚਲ ਛੇਤੀ ਛੇਤੀ ਕਰਦੇ ਕੰਮ ਨਿਮੇੜਦੇ ਮੈਂ ਐਨੇ ਉਹਦਾ ਮੂੰਹ ਮੰਧੋਣਾ ਜਾ ਕੇ ਠੀਕ ਆ ਬਸ ਆ ਗਈ 2 ਮਿੰਟ ਦੇਖੋਗੀ ਹਾਂ ਆ ਮਾਨਵਰ ਕਿੱਧਰ ਜਾਂਦਾ ਸੀ ਭੱਜ ਜਾ ਕੁਛ ਨਹੀਂ ਉਹ ਤਾਂ ਮੂੰਹ ਹੀ ਸਾਫ਼ ਕਰਕੇ ਹਟਿਆਗਾ ਤੇ ਤੇਰੀ ਹੁਣੇ ਤੋਂ ਹੀ ਹੋ ਗਈ ਟ੍ਰੈਨਿੰਗ ਸ਼ੁਰੂ ਬੱਚੇ ਸਾਹਮਣੇ ਉਹਨੇ ਜਾਣੇ ਪਤਾ ਨਹੀਂ ਨਾ ਜਾਣਾ ਇਹ ਕੰਮ ਮੈਂ ਨਹੀਂ ਕਰਨ ਦੇਣਾ ਭਾਈ ਮੇਰੀ ਗੱਲ ਸੁਣ ਗਾਗਨ ਨੂੰ ਨਹੀਂ ਮੈਂ ਕੰਮ ਤੇ ਜਾਣ ਦੇਣਾ ਤੂੰ ਜਾ ਕੰਮ ਤੇ ਇਹ ਜੇ ਚੋਚਲੇ ਮੈਂ ਨਹੀਂ ਕਰਨ ਦੇਣੀ ਤੁਹਾਨੂੰ ਮੰਮੀ ਫੇਰ ਕੀ ਹੋ ਗਿਆ ਜੇ ਉਹ ਬਗ ਜੂਗੀ ਕੰਮ ਤੇ ਕੁੜੀਆਂ ਕਿਹੜਾ ਕੰਮ ਨਹੀਂ ਕਰਦੀਆਂ ਦੇਖ ਭਾਈ ਕੁੜੀਆਂ ਕੰਮ ਕਰਦੀਆਂ ਹੋਣਗੀਆਂ ਪਰ ਸਾਡੇ ਨਹੀਂ ਇਹ ਰਵਾਜ ਹੈਗਾ ਵੀ ਮਨੂਹਣ ਕਰੂ ਪੇ ਦੇ ਕੰਮ ਤੇ ਤੇ ਮੁੰਡੇ ਕੰਮ ਕਰਨ ਤੇ ਉਹ ਘਰੇ ਆਪਦਾ ਕੰਮ ਧੰਦੇ ਕਰਨ 2.5 ਹੀਰਵਾਜ ਮੰਮੀ ਉਦੋਂ ਤੁਸੀਂ ਕਹੇ ਸੀ ਕੁੜੀ ਕੋਰਸ ਵਾਲੀ ਚਾਹੀਦੀ ਐ ਪੜ੍ਹੀ ਲਿਖੀ ਚਾਹੀਦੀ ਐ ਉਹ ਜੇ ਹੁਣ ਕੋਈ ਕੰਮ ਕਰਦੀ ਐ ਪੜ੍ਹੀ ਲਿਖੀ ਮਿਲ ਗਈ ਤਾਂ ਤੁਸੀਂ ਉਹਨੂੰ ਕਰ ਲੈਣੀ ਦਿੰਦੇ ਦੇਖ ਭਾਈ ਮੇਰੀ ਗੱਲ ਸੁਣ ਮੈਂ ਤਾਂ ਦੇਈ ਤੋ ਨਾ ਪੈਰ ਬਾਹਰ ਨਹੀਂ ਤਾਂ ਦਿੰਦੀ ਹੈਗੀ ਅੰਦਰ ਅੰਦਰ ਕੰਮ ਕਰਨ ਬੁੜੀਆਂ ਅੰਦਰ ਕੰਮ ਬਹੂਆਂ ਕਰਦੀਆਂ ਸੋਹਣੀਆਂ ਲੱਗਦੀਆਂ ਨੇ ਗਿਆ ਤੇ ਤੂੰ ਜਾ ਉੱਥੇ ਕੰਮ ਤੇ ਉਹ ਤਾਂ ਕੰਮ ਤੇ ਵਾਗ ਜਾ ਕਰੂਗੀ ਤੂੰ ਇੱਥੇ ਜਵਾਕਾਂ ਦੇ ਪੋਤੜੇ ਤੋਂ ਹੀ ਜਾਈ ਮਮੀ ਜਿੱਦੇ ਮੈਨੂੰ ਕੰਮ ਮਿਲ ਗਿਆ ਮੈਂ ਕਰ ਲੂੰਗਾ ਜੇ ਉਹਨੂੰ ਮਿਲਿਆ ਤਾਂ ਉਹਨੂੰ ਕਰ ਲੈਣ ਦੇ ਉਹ ਕੰਮ ਦੇਖ ਭਾਈ ਮੈਂ ਤੈਨੂੰ ਇੱਕ ਵਾਰੀ ਕਹਿਤਾ ਮੈਂ ਨਹੀਂ ਜਾਣ ਦੇਣਾ ਤਾਂ ਪਰ ਨਹੀਂ ਜਾਣ ਦੇਣਾ ਹੁਣ ਤੁਸੀਂ ਟੀਮੀਆਂ ਨੇ ਇਕ ਵਾਰੀਆਂ ਖਾਓਗੇ ਬੇਬੇ ਮੈਨੂੰ ਇੱਕ ਵਾਰੀ ਜਾਣ ਦੋ ਕੰਮ ਤੇ ਮੈਂ ਕੰਮ ਕਰਕੇ ਜਾਇਆ ਕਰੂੰ ਆ ਕੇ ਵੀ ਸਾਰਾ ਕਰਿਆ ਕਰੂੰਗੀ ਦੇਖ ਭਾਈ ਮੈਂ ਮੁੰਡੇ ਨੂੰ ਕਹਿਤਾ ਅੰਦਰ ਅੰਦਰ ਕੰਮ ਕਰੋ ਤੁਸੀਂ ਇਹ ਆਪੀ ਕਮਾਈਆਂ ਕਰਨਗੇ ਬਾਹਰ ਜਾਣਗੇ ਮੈਂ ਨਹੀਂ ਬਾਹਰ ਜਾਣ ਦਿੰਦੀ ਤੁਹਾਨੂੰ ਜੇ ਮੈਂ ਬਾਹਰ ਜਾ ਕੇ ਕੰਮ ਕਰ ਲੂੰ ਫਿਰ ਕੀ ਹੋਜੂ ਹੁਣ ਇਹਨਾਂ ਨੇ ਇੰਨੇ ਕੰਮ ਕਰਕੇ ਦੇਖ ਲੇ ਜਦੋਂ ਇਹਨਾਂ ਦਾ ਕੰਮ ਨਹੀਂ ਚੱਲਦਾ ਫਿਰ ਜੇ ਮੈਂ ਕੰਮ ਕਰ ਲੂੰ ਫਿਰ ਕੀ ਹੋਜੂ ਨਾਲੇ ਮੈਂ ਇੰਨੀ ਪੜ੍ਹਾਈ ਕੀਤੀ ਹੈ ਉਹ ਕਦੋਂ ਕੰਮ ਆਊਗੀ ਮੇਰੇ ਘਰ ਦੇਣ ਇੰਨਾ ਖਰਚਾ ਕਰਕੇ ਪੜਾਇਆ ਮੈਨੂੰ ਨਾਲੇ ਬੇਬੇ ਜੇ ਮੈਂ ਮੜਾ ਮੋਟਾ ਬਾਹਰ ਕੰਮ ਕਰੂੰਗੀ ਘਰ ਦਾ ਭਾਰ ਹੌਲਾ ਹੋਊਗਾ ਅੱਛਾ ਤੂੰ ਘਰ ਦਾ ਭਾਰ ਹੌਲਾ ਕਰੇਂਗੀ ਤੂੰ ਤਾਂ ਸੁਰਖੀ ਬਿੰਦੀ ਲਾ ਕੇ ਨਿਕਲ ਜਾ ਕਰੇਂਗੀ ਮੈਂ ਹੁਣ ਕੀ ਕਰਾਂਗੇ ਅਸੀਂ ਜਵਾਕ ਸਾਮਾਂਗੇ ਜਾਂ ਅਸੀਂ ਤੇ ਜਿਹੜੀ ਤਨਖਾਹ ਮਿਲਿਆ ਕਰੂਗੀ ਉਹ ਤੂੰ ਜੇਬ ਵਿੱਚ ਪਾ ਲਿਆ ਕਰੀ ਸਾਨੂੰ ਕੀ ਫਾਇਦਾ ਹੋਊਗਾ ਨਾਲੇ ਜਿਹੜੀ ਤੂੰ ਚਾਲਾਂ ਚੱਲਣ ਲੱਗੀ ਐ ਨਾ ਉਹ ਮੈਂ ਚੱਲਣ ਨਹੀਂ ਦਿੰਦੀ ਜਿਹੜੀ ਤੇਰੇ ਦਿਲ ਵਿੱਚ ਨੇ ਨਾ ਮੇਰੇ ਨੌਹਾਂ ਚ ਪਈਆਂ ਨੇ ਚੱਲ ਤੂੰ ਅੰਦਰ ਵਾਜ ਜਾ ਯਾਰ ਚੁੱਪ ਕਰ ਮੇਰੀ ਗੱਲ ਸੁਣ ਮੁੰਡਿਆ ਲੋਕ ਕੀ ਕਹਿਣਗੇ ਵੀ ਆਉਂ ਦੇਖ ਲੈ ਟੀਮੀਆਂ ਤਾਂ ਕੰਮਾਂਦੰਦ ਕਰਦੀਆਂ ਨੇ ਕਮਾਈਆਂ ਕਰ-ਕਰ ਕੇ ਲਿਆਉਂਦੀਆਂ ਨੇ ਤੇ ਬੰਦੇ ਘਰੇ ਬੈਠੇ ਨੇ ਚੂੜੀਆਂ ਪਾ ਲੋ ਹੋਰ ਤਾਂ ਤੁਹਾਨੂੰ ਕੋਈ ਉਹ ਨਹੀਂ ਕੰਮ ਨਹੀਂ ਆਉਂਦਾ ਕੀ ਬਣ ਮੰਮੀ ਕੀ ਬਣਨਾ ਸੀ ਤੱਕਲੇ ਵਰਗੇ ਸਿੱਧੇ ਕਰਤੇ ਦੋਨੇ ਜੀ ਮੈਂ ਤਾਂ ਮਤਾ ਐਂ ਕਹਤਾ ਵੀ ਕਮਾਈ ਕਰਨੀ ਤੁਸੀਂ ਜਾਓ ਬਾਹਰ ਮੈਂ ਤਾਂ ਇਹਨਾਂ ਨੂੰ ਪੈਰ ਨਹੀਂ ਧਰਨ ਦਿੰਦੀ ਬਾਹਰ ਦੇਲੀ ਤੋਂ ਨਿਕਲ ਕੇ ਤਾਂ ਦੇਖਣਾ ਮੰਮੀ ਆ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਗੁੱਸੇ ਵਿੱਚ ਬੋਲ ਪਏ ਵੀ ਜਾਣਾ ਨਹੀਂ ਕੀਤਾ ਸੁਮਨ ਤੂੰ ਫਿਕਰ ਨਾ ਕਰ ਤਸੱਲੀ ਕਰਾਤੀ ਦੋਨਾਂ ਦੀ ਮੈਂ ਤਾਂ ਇਹ ਤਾਂ ਮੰਮੀ ਤਿਆਰ ਹੋ ਕੇ ਬਗ ਜਾ ਕਰੂਗੀ ਪਿੱਛੇ ਕੰਮ ਉਤੇ ਜੋ ਆਖਾਂ ਨੂੰ ਆਪਾਂ ਸਾਂਭੀ ਚੱਲੇ ਕਰਾਂਗੇ ਨਾ ਲੈ ਕੇ ਤਨਖਾਹ ਆ ਦੀ ਜੇਬ ਵਿੱਚ ਪਾ ਲਿਆ ਕਰਨਗੇ ਨਾਲ ਕਿਹਾ ਕਰਨੀ ਅਸੀਂ ਕਮਾਈਆਂ ਕਰਦੇ ਆ ਤੇ ਆਪਾਂ ਹੁਣ ਪੌਂਕਦੀਆਂ ਫਿਰਾਂਗੇ ਇੱਥੇ ਹੋਰ ਮੰਮੀ ਨਾਲ ਤਾਂ ਆਪਾਂ ਜਵਾਕ ਸਾਮਾਂਗੇ ਇਹਨਾਂ ਨਾਲ ਆਪਾਂ ਘਰ ਦੇ ਕੰਮ ਕਰਾਂਗੇ ਇਹਦੇ ਤਨਖਾਹ ਦੀ ਜੇਬ ਚ ਪਾਇਆ ਕਰੂਗੀ ਆਪਣਾ ਦਿਮਾਗ ਖਰਾਬ ਹੋਇਆਗਾ ਮੈਂ ਤਾਂ ਨੇ ਉਹਦੇ ਸਾਹਮਣੇ ਹੀ ਮੁੰਡੇ ਨੂੰ ਕਹਿਤਾ ਵੀ ਜਾਣਾ ਕੰਮ ਤੇ ਤੂੰ ਭੱਗ ਜਾ ਪਰ ਇਹਨੂੰ ਨਹੀਂ ਮੈਂ ਜਾਣ ਦਿੱਤੀ ਬੋਦੀ ਕੀਤਾ ਮੰਮੀ ਤੁਸੀਂ ਚਲ ਮੈਂ ਤਾਂ 15000 ਕੇ ਬੰਨੀ ਆਗੀ ਹਾਂ ਜਾ ਭੱਗ ਦਿੱਤਾ ਗਗਨ ਤੂੰ ਨਾ ਮੇਰੀ ਬੂਤਰਾ ਮੈਂ ਤੇਰੇ ਨਾਲ ਹੀ ਸੀ ਨਾਲ ਹੀ ਰਹੂਗਾ ਤੇ ਬਾਕੀ ਜਿਹੜਾ ਰੌਲਾ ਪੈਣਾ ਸੀ ਉਹ ਤਾਂ ਪੈ ਗਿਆ ਤੇ ਤੂੰ ਕਰ ਨੌਕਰੀ ਹੁਣ ਤੂੰ ਨਾ ਨੌਕਰੀ ਕਰਨੀ ਹੈ ਬਸ ਆਪਾਂ ਦੋ ਵਾਹਮ ਕੱਢਨੇ ਆ ਇੱਕ ਜੇਬ ਦਾ ਇੱਕ ਦੁਨੀਆ ਦਾ ਇਹ ਕੰਮਲੀ ਮੈਨੂੰ ਤੁਹਾਡੇ ਸਾਥ ਦੀ ਲੋੜ ਪਊਗੀ ਮੈਂ ਤੇਰਾ ਪੂਰਾ ਸਾਥ ਦੇਵਾਂਗਾ ਦੀ ਬਣਗੀ ਸਬਜੀ ਹਾਂ ਗਗਨ ਸਬਜੀ ਤੇ ਬਣਗੀ ਆਟਾ ਗੁੰਨਦੀ ਐਗੀ ਹੁਣ ਮੈਂ ਆਟਾ ਮੈਂ ਗੁੰਨਦਨੀ ਐਗੀ ਲੈ ਚਲ ਆਟਾ ਤਾਂ ਮੈਂ ਗੁੰਨ ਲੂਗੀ ਉਹ ਸ਼ੈਂਕੀ ਚ ਨਾ ਚਰਕ ਭਾਂਡੇ ਪੈਨੇ ਤੂੰ ਉਹ ਸਾਫ਼ ਕਰ ਦੇ ਹਾਂ ਠੀਕ ਐ ਕੋਈ ਨਾ ਕਰ ਦੇ ਤੇ ਮੈਂ ਹੁਣ ਕੀ ਬਣਿਆ ਫਿਰ ਕੀ ਬਣਨਾ ਸੀ ਤੁਹਾਨੂੰ ਪਤਾ ਤਾਂ ਹੈਗਾ ਉਹ ਕੁੜੀ ਦਾ ਸੋਮਣ ਬਾਲੀ ਚੌਧਰ ਕਰਨ ਲੱਗੀ ਘਰ ਚ ਤਾਹੀਂ ਤਾਂ ਬਿਆਹੀ ਨਹੀਂ ਇਹਨਾਂ ਨੇ ਹੁਣ ਦੂਜੀ ਸੱਸ ਬਣੀ ਹੋਈ ਐ ਤੂੰ ਪਿੱਛੇ ਨਾ ਹਟ ਮੈਂ ਪਿੱਛੇ ਹਟਣ ਵਾਲਾ ਚ ਨਹੀਂ ਹੈਗੀ ਨਾਲੇ ਮੈਂ ਕੋਈ ਡਰਦੀ ਨਹੀਂ ਇਹਨਾਂ ਤੋਂ ਮੇਰੇ ਘਰ ਵਾਲੇ ਨੇ ਤਾਂ ਸਾਥ ਨਹੀਂ ਦਿੱਤਾ ਤੇਰੇ ਘਰ ਵਾਲਾ ਤਾਂ ਤੈਨੂੰ ਸਾਥ ਦਿੰਦਾ ਨੌਕਰੀ ਕਰਕੇ ਛੱਡੀ ਨੌਕਰੀ ਤਾਂ ਦੀਦੀ ਕਰਨੀ ਪੈਣੀ ਐ ਸਾਰੇ ਢੱਬਰ ਨੇ ਨੱਕ ਚ ਦਮ ਕਰ ਰੱਖਿਆ ਜੇ ਕੋਈ ਪੈਸਾ ਮੰਗਦਿਆ ਲੋੜ ਗਰਜ ਤੇ ਤਾਂ 100 100 ਗੱਲਾਂ ਸੁਣਾਉਂਦੇ ਨੇ ਮੂਰੋ ਬੇਇੱਜ਼ਤੀ ਕਰਕੇ ਰੱਖ ਦਿੰਦੇ ਨੇਗੀ ਸਾਲਟ ਦੇ ਸ਼ੂਟ ਬਣਾ ਕੇ ਦਿੰਦੇ ਨੇ ਹੋਰ ਕੀ ਕਰਦੇ ਨੇ ਇਹ ਆਪਾਂ ਨੂੰ ਜਦੋਂ ਟਾਈਮ ਦੀ ਰੋਟੀ ਖਾਈਦੀ ਐ ਜਿੱਦ ਨਾਲ ਸਾਥ ਚੱਲਦੇ ਰਹਿਣ ਹੋਰ ਕੀ ਕਰਦੇ ਨੇ ਇਹ ਆਪਣਾ ਜਿੰਨੀ ਇਹ ਆਪਣੇ ਤੇ ਚਲ ਉਧਰ ਕਰਦੀ ਹੈ ਨਾ ਸਾਰੇ ਜਾ ਕੇ ਇੰਨੀ ਚ ਉਧਰ ਕਰਕੇ ਦਿਖਾਵੇ ਫੇਰ ਮੰਨੂਗੀ ਮੈਂ ਇਹਨੂੰ ਜੇ ਇਹ ਗੱਲ ਝੂਠੀ ਹੋਈ ਤਾਂ ਤੂੰ ਮੈਨੂੰ ਦੱਸੀ ਇਹਦੀ ਮਾਣੂਗੀ ਨਾ ਉਦੋਂ ਪਤਾ ਲੱਗੂਗਾ ਇਹਦੀ ਚੱਕ ਚਾਈ ਫਿਰਦੀ ਹੈ ਜਦੋਂ ਸੌਰੀ ਛਿੱਤਰ ਪਿਆ ਕਰਨਗੇ ਨਾ ਇੱਥੇ ਭੇਜਿਆ ਕਰਨਗੇ ਅਗਲੇ ਉਦੋਂ ਸਰਤ ਆਊਗੀ ਵੀ ਮੈਂ ਚੱਕ ਦਿੰਦੀ ਹੁੰਦੀ ਸੀ ਤੂੰ ਤਾਂ ਕਹਿੰਦਾ ਜਿੰਦਗੀ ਬਦਲ ਸਕਦੀਆਂ ਤੇਰੇ ਨਾਲ ਮੇਰੀ ਜ਼ਿੰਦਗੀ ਵੀ ਬਦਲ ਜੂ ਨਹੀਂ ਮੈਂ ਤਾਂ ਇੱਥੇ ਜੋਗੀ ਰਹਿ ਜੂ ਪੁੱਛ ਲਾਉਣ ਜੂਗੀ ਮੈਂ ਤਾਂ ਆਪਦਾ ਕੰਮ ਕਰਨਾ ਹੀ ਆ ਕਿੰਨਾ ਚਿਰ ਹੋ ਗਿਆ ਮੈਨੂੰ ਇਹਨਾਂ ਦੇ ਮੂੰਹ ਵੱਲ ਦੇਖਦੇ ਨੂੰ ਨਾਲੇ ਅਸੀਂ ਕਿਹੜਾ ਇਹਨਾਂ ਨੂੰ ਦੱਸ ਕੇ ਜਾ ਵਿਛੇਣਾ ਹਟੇ ਨਾ ਨਾਮੇ ਕੋ ਵਿਛੇਟਣਾ ਅਸ ਤਾਂ ਹੁਣ ਕੰਮ ਕਰਨਾ ਤਾਂ ਕਰਨਾ ਬਦ ਤੋਂ ਬਦ ਕੀ ਕਰ ਲੈਣੀ ਆ ਪਕਾਈ ਮਾਰ ਕੇ ਬਹਿ ਜਾਣੀ ਆ ਚੱਲ ਗगन ਤੂੰ ਆ ਵੀ ਜਾਣ ਦੀ ਤਿਆਰੀ ਕਰ ਲੈ ਇਹ ਕੰਮ ਤਾਂ ਮੈਂ ਆਪੇ ਕਰ ਲੂੰਗੀ ਇਹ ਤਾਂ ਹੀ ਬੋਲੀ ਜਾਣੀ ਆ ਇਹਨਾਂ ਦੀ ਨਾ ਸੁਣੀ ਚਲ ਕੋਈ ਨਾ ਮੈਂ ਚਾਰਕ ਭਾਂਡੇ ਤਾਂ ਮਾਜੀ ਦੇਣੀ ਆ ਚਲ ਕੋਈ ਨਾ ਭਾਂਡੇ ਤਾਂ ਮੈਂ ਆਪੇ ਮਾਣੂਗਾ ਤੂੰ ਚਲ ਠੀਕ ਹੈ ਲੈ ਹੁਣ ਪੈਣਗੇ ਖਲਾਰੇ ਉਧਰੋਂ ਤਾਂ ਸੁਮਨ ਕਹਿੰਦੀ ਆ ਮੈਂ ਨਹੀਂ ਕਿਸੇ ਤੋਂ ਘਟ ਉਧਰੋਂ ਗगन ਕਹਿੰਦੀ ਆ ਮੈਂ ਨਹੀਂ ਕਿਸੇ ਤੋਂ ਘਟ ਗगन ਤਾਂ ਕਹਿੰਦੀ ਆ ਮੈਂ ਨੌਕਰੀ ਕਰਨੀ ਆ ਸੁਮਨ ਕਹਿੰਦੀ ਮੈਂ ਨੌਕਰੀ ਕਰਨ ਨਹੀਂ ਦੇਣੀ ਹੁਣ ਦੇਖੀ ਇਹਨਾਂ ਦਾ ਤਮਾਸ਼ਾ ਹੁਣ ਮਿਲਣਗੇ ਜੋਹਰ ਦੇਖਣ ਨੂੰ ਫੇਰ ਪਤਾ ਲੱਗੂ ਜੇ ਤਾਂ ਕੁੰਡੀਆਂ ਦੇ ਸਿੰਘ ਫਸੇ ਇਹਨਾਂ ਦੇ ਤੁਸੀਂ ਆ ਬਾਹਰੀ ਬੈਠੇ ਹੋ ਕਣੀਆਂ ਚ ਤੇ ਕਣੀਆਂ ਪਈ ਇਹਨੇ ਅੰਦਰ ਵਗ ਚਲੋ ਉਹ ਵਧੀਆ ਦਾ ਮੌਸਮਾ ਠੰਡਾ ਠੰਡਾ ਯਾਰ ਅੰਦਰ ਜ਼ਰੂਰੀ ਗਰਮੀ ਚ ਬੈਠਣਾ ਹੈ ਤੇ ਸਾਰਾ ਦਿਨ ਕਾਪੀ ਚ ਬੜੇ ਰਹਨੇ ਹੋ ਕੋਈ ਘਰ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਕੀ ਬਣੀ ਜਾਂਦਾ ਹੈਗਾ ਉਹ ਹਾਂ ਦੱਸ ਘਰੇ ਕੀ ਹੋ ਗਿਆ ਹੁਣ ਤੂੰ ਦੱਸ ਦੇ ਕੀ ਹੋ ਗਿਆ ਘਰੇ ਘਰ ਚ ਤਾਂ ਹੁਣ ਲੜਾਈ ਚੱਲੂਗੀ ਕੁੰਡੀਆਂ ਦੇ ਸਿੰਘ ਫਸ ਗਏ ਹੁਣ ਤਾਂ ਜੰਗ ਦਾ ਮੈਦਾਨ ਚੱਲੂ ਦੇਖੀ ਚੱਲਿਓ ਹੁਣ ਕੀ ਬਣੂਗਾ ਤੂੰ ਮੇਰੀ ਗੱਲ ਸੁਣ ਯਾਰਾ ਤੂੰ ਕਿਸੇ ਗੱਲ 'ਚ ਨਹੀਂ ਆਉਣਾ ਨਾ ਆਹ ਗੱਲ ਥੋੜੀ ਮਾੜੀ ਐ ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣ ਲਓ ਹਾਂ ਸੁਣਾ ਦੇ ਕੀ ਗੱਲ ਐ ਤੇਰੀ ਪੂਰੀ ਗੱਲ ਕਰ ਲੈ ਘਰ ਵਿੱਚ ਹੁਣ ਖਲਾਰਾ ਪੈਣ ਲੱਗਿਆਗਾ ਗਗਨ ਤਾਂ ਕਹਿੰਦੀ ਮੈਂ ਨੌਕਰੀ ਕਰਨੀ ਐ ਸੋਮਨ ਕਹਿੰਦੀ ਮੈਂ ਨੌਕਰੀ ਕਰਨ ਨਹੀਂ ਦਿੰਦੀ ਬੇਬੇ ਬਾਪੂ ਤੇ ਸੋਮਨ ਤਾਂ ਇੱਕ ਪਾਸੇ ਨੇ ਗੋਗੀ ਤੇ ਗਗਨ ਇੱਕ ਪਾਸੇ ਨੇ ਹੁਣ ਦੇਖਿਓ ਲੜਾਈ ਚੱਲਦੀ ਐ ਇਹਨਾਂ ਦੀ ਉਹ ਮੇਰੀ ਗੱਲ ਸੁਣ ਯਾਰਾ ਐਂ ਤਾਂ ਘਰੇ ਲੜਾਈ ਵਾਲੀ ਵਾਝੂਗੀ ਐਂ ਤਾਂ ਰੋਟੀ ਨਹੀਂ ਆਉਣਾ ਲੜਾਈ ਆਪਾਂ ਨੇ ਜੀ ਤਾਂ ਹੁਣ ਗਗਨ ਨੌਕਰੀ ਕਰਨ ਚਲੀ ਜਾਇਆ ਕਰੂਗੀ ਕੰਮ ਸਾਰਾ ਮੈਨੂੰ ਕਰਨਾ ਪਿਆ ਕਰੂਗਾ। ਸੁਮਨ ਤੇ ਬੇਬੇ ਨੇ ਤਾਂ ਹੱਥ ਵੀ ਨਹੀਂ ਹਿਲਾਉਣਾ। ਗਗਨ ਤਾਂ ਨੌਕਰੀ ਤੇ ਵਗ ਜਾਇਆ ਕਰੂਗੀ। ਗੋਗੀ ਤਾਂ ਪਹਿਲੀ ਨਹੀਂ ਹੱਥ ਹਿਲਾਉਂਦਾ। ਸਾਰਾ ਬੋਝ ਆਪਣੇ ਤੇ ਆ ਜਾਊਗਾ। ਇੱਕੋ ਕੁੜੀ ਜੀ ਚਲਾਕ ਬਾਲੀ ਹੈਗੀ। ਬੇਬੇ ਤੇ ਬਾਪੂ ਨਾਲ ਨਾ ਬਣਾ ਕੇ ਰੱਖਿਓ ਕਿਤੇ ਜ਼ਮੀਨ ਆਪਦੇ ਨਾ ਕਰਾ ਲੇ। ਫਿਰ ਇੱਥੇ ਰਹਿ ਜਾਓਗੇ ਹੱਥ ਹਿਲਾਉਂਦੇ। ਓ ਯਾਰ ਮੈਂ ਭਰਾ ਦਾ ਹੱਕ ਨਹੀਂ ਮਾਰਨਾ ਚਾਹੁੰਦਾ। ਮੈਂ ਕਿਹੜਾ ਭਰਾ ਦਾ ਹੱਕ ਮਾਰਨ ਨੂੰ ਕਹਿ ਨਹੀਂ। ਕੰਮ ਸੇ ਕੰਮ ਆਪਦਾ ਹੱਕ ਤਾਂ ਵਿਚਾ ਲੋ। ਹੁਣ ਤੂੰ ਦੱਸ ਯਾਰ ਕੀ ਚਾਹੁੰਨੀ ਐ ਜੀ ਜੋ ਬਾਪੂ ਜੀ ਕਹਿੰਦੇ ਨੇ ਨਾ ਚੁੱਪ ਕਰਕੇ ਕਰੀ ਚੱਲੋ। ਹੋ ਗਈਆਂ ਗੱਲਾਂ ਪੂਰੀਆਂ ਹੁਣ। ਹਾਂ ਜੀ ਹੋ ਗਈਆਂ ਗੱਲਾਂ ਪੂਰੀਆਂ। ਆ ਚੱਕੋ ਆਪਦੀ ਕਾਪੀ ਜਿਹੜਾ ਕੁਝ ਕਰਨਾ ਹੁਣ ਕਰ ਲਓ। ਮੈਂ ਚੱਲੀ। ਓਏ ਆ ਮੰਜਾ ਕਰਾ ਦੇ ਅੰਦਰਾਂ। ਮੀਂਹ ਬੜਾ ਆ ਗਿਆ। ਫੜੋ ਚਲੋ ਚੱਕੋ ਇੱਧਰ ਫੜੋ ਜਰਕੇ ਦੇ ਨੇ। ਅੰਦਰ ਬਹਿ ਕੇ ਕਰ ਲੂ ਮੈਂ ਤਾਂ ਕੰਮ। ਤੇ ਮੈਂ ਸਾਨੂੰ ਉਹਦੀ ਕਿਹਾ ਸੀ ਵੀ ਅੰਦਰ ਬਹਿ ਜਾਓ। ਤੁਸੀਂ ਤਾਂ ਸੁੱਤੇ ਪਿਓਗੇ ਜਾਣਾ ਨਹੀਂ ਹੈਗਾ। ਚਲ ਚੱਲੀਏ। ਤੁਸੀਂ ਤਿਆਰ ਵੀ ਨਹੀਂ ਹੋਏ ਹਜੇ। ਤਿਆਰ ਨੂੰ ਕੀ ਹੈ ਠੀਕ ਨੇ ਕੱਪੜੇ ਮੇਰੇ ਇਹ। ਚਲੋ ਫਿਰ ਚੱਲੀਏ ਏਦੋਂ ਪਹਿਲਾਂ ਕਿ ਉਹਨਾਂ ਨੂੰ ਪਤਾ ਲੱਗ ਜੇ। ਫਿਰ ਫ ਲੱਗ ਜੂ ਪਤਾ ਲੱਗ ਜਾਣਦੇ ਤੂੰ ਮੈਨੂੰ ਐ ਦੱਸ ਵੀ ਮਨਬਰ ਦਾ ਕਿਵੇਂ ਕਰਨਾ ਹੈਗਾ ਮਨਬਰ ਤਾਂ ਸੁੱਤਾ ਪਿਆ ਹੈ ਉਹਦੇ ਸੁੱਤੇ ਪਿਆ ਪਏ ਆਪਾਂ ਮੁੜਿਆਵਾਂਗੇ ਜੇ ਮਗਰ ਉੱਠ ਖੜੇ ਫੇਰ ਕੋਈ ਨਾ ਫਿਰ ਦੀਦੀ ਹੈਗੀ ਸੰਭਾਲ ਲੂਗੀ ਮੈਂ ਕਹਿ ਜੂ ਉਹਨਾਂ ਨੂੰ ਇਹ ਤਾਂ ਤੇਰੇ ਕਹਿਣ ਦੀ ਗੱਲ ਹੈਗੀ ਕੋਈ ਨਾ ਮੈਂ ਕਹਿ ਜਾਨੀ ਆ ਦੀਦੀ ਨੂੰ ਸੰਭਾਲ ਲਾਂਗੇ ਠੀਕ ਆ ਦੀਦੀ ਸਾਗ ਗगन ਤਸੀਨਾ ਕੰਮ ਪਤਾ ਕਰਨ ਚੱਲਿਆਂਗੇ ਅੱਛਾ ਤੇ ਉਹ ਮਨਬਰ ਸੁੱਤਾ ਪਿਆ ਮੜਾ ਜਾ ਧਿਆਨ ਰੱਖਿਓ ਚੰਗਾ ਜੇ ਉੱਠ ਖੜਿਆ ਤਾਂ ਸੰਭਲਿਓ ਨਹੀਂ ਗਾਗਨ ਜੇ ਹੁਣ ਮਨ ਮਰ ਸੁੱਤਾ ਪਿਆਗਾ ਸੋਨੂ ਭਾਈ ਜੇ ਤਾਂ ਕੋਈ ਅੱਧੇ-ਉੱਧੇ ਘੰਟੇ ਦਾ ਕੰਮ ਹੁੰਦਾ ਫਿਰ ਤਾਂ ਮੈਂ ਉਹਨੂੰ ਰੱਖ ਲੈਂਦੀ ਹੁਣ ਸੋਨੂ ਤਾਂ ਉੱਥੇ ਐ ਨਹੀਂ ਪਤਾ ਸਾਰਾ ਦਿਨ ਲੱਗ ਜੇ ਤੇ ਜੇ ਉੱਠ ਕੇ ਰੋਣ ਲੱਗ ਗਿਆ ਫਿਰ ਮੈਂ ਕੀ ਕਰੂੰਗੀ ਨਹੀਂ ਦੀਦੀ ਅਸੀਂ ਜਲਦੀ ਆ ਜਾਾਂਗੇ ਐਨਾ ਟਾਈਮ ਨਹੀਂ ਲੱਗਦਾ ਹੈਗਾ ਤੈਨੂੰ ਪੱਕਾ ਤਾਂ ਨਹੀਂ ਪਤਾ ਵੀ ਅਸੀਂ ਛੇਤੀ ਮੁੜੇ ਆਵਾਂਗੇ ਗੁੱਸਾ ਤਾਂ ਕਰੀ ਨਾ ਗगन ਮੇਰੀ ਗੱਲ ਦਾ ਉਹਨੂੰ ਭਾਈ ਤੂੰ ਨਾਲ ਲੈ ਜਾ ਨਹੀਂ ਦੀਦੀ ਗੁੱਸਾ ਦਾ ਕਿਹੜਾਗਾ ਮੈਨੂੰ ਇਸ ਵੀ ਚਲ ਸੁੱਤਾ ਪਿਆਗਾ ਕਾਣੂ ਠਾਉਣਾ ਕੋਈ ਗੱਲ ਨਹੀਂ ਤੂੰ ਉਹਨੂੰ ਮੋਢੇ ਲਾ ਕੇ ਲੈ ਜਾ ਇਸ ਗੱਲ ਦਾ ਗੁੱਸਾ ਨਹੀਂ ਹੈਗਾ ਜੇ ਉੱ ਨਾ ਮੇਰਾ ਦਿਮਾਗ ਖਰਾਬ ਹੈ। ਨਾ ਹੀ ਮੈਂ ਛੋਟਾ ਜਿਹਾ ਆਖ ਸਮਾਂ, ਨਾ ਹੀ ਮੈਂ ਸਾਰਾ ਕੰਮ ਕਰਾਂ। ਹੁਣ ਤਾਂ ਗੱਲ ਕਹੀ ਦਾ ਮਿੰਟਕ ਦਾ ਗੁੱਸਾ ਹੈਗਾ। ਫਿਰ ਮੈਂ ਸਾਰਾ ਦਿਨ ਔਖੀ ਹੋਈ ਜਾਵਾਂ। ਨਹੀਂ ਸਾਰੇ ਕੰਮ ਕਰਨੇ ਪੈਂਦੇ ਨੇ ਮੈਨੂੰ। ਦਿਲ ਭਲੇ ਕਿੱਥੇ ਜਾਂਦੀ ਹੈਗੀ ਤਿਆਰ ਜੇ ਹੋ ਕੇ। ਇਹ ਤਾਂ ਮੰਮੀ ਕੰਮ ਦਾ ਪਤਾ ਲੈਣ ਚੱਲੀ ਐ। ਤੈਨੂੰ ਕੀ ਕਹਿੰਦੀ ਸੀ ਫਿਰ ਇਹ? ਮੈਨੂੰ ਤਾਂ ਐਂ ਕਹਿੰਦੀ ਸੀ ਵੀ ਮਨ ਵਰ ਸੁੱਤਾ ਪਿਆਗਾ, ਵੀ ਜੇ ਮੈਂ ਅਗਰ ਉੱਠ ਖੜਾ ਦਿੱਤੀ ਤੂੰ ਸਾਹਮਣੇ। ਤੂੰ ਕਹੇ ਤਾਂ ਵੀ ਮੈਂ ਸਾਹਮਣੇ ਹਾਂ ਫਿਰ। ਮੰਮੀ ਮੈਂ ਤਾਂ ਜਵਾਬ ਦੇਤਾ ਵੀ ਮੈਂ ਭਾਵੇਂ ਛੋਟਾ ਬੱਚਾ ਆ ਸਾਹਮਣੇ ਹੀ ਕੰਮ ਕਰੂੰ ਤੈਂ ਵਧੀਆ ਕੀਤਾ ਫਿਰ ਹੁਣ ਆਪਾਂ ਕੰਮ ਕਰਾਂਗੇ ਕਿ ਉਹਦੇ ਜਵਾਬ ਸਾਂਭਾਂਗੇ ਦੋ ਦੋ ਗੱਲਾਂ ਹੋ ਜਾਣੀਆਂ ਹੋਰ ਹੁਣ ਮੰਮੀ ਕੰਮ ਤਾਂ ਅੱਗੇ ਬਹੁਤ ਹੁੰਦੇ ਨੇ ਇਹ ਤਾਂ ਸਵੇਰੀ ਤਿਆਰ ਹੋ ਕੇ ਵਗ ਜਾ ਕਰੂਗੀ ਨਾਲੇ ਮੈਨੂੰ ਇਹਦਾ ਜਵਾਬ ਸਾਂਭਣਾ ਪਿਆ ਕਰੂ ਨਾਲੇ ਮੈਨੂੰ ਸਾਰੇ ਕੰਮ ਕਰਨੇ ਪਿਆ ਕਰਨਗੇ ਵੀਰਪਾਲ ਇਹ ਕਿਹੜਾ ਇੱਕ ਦਿਨ ਦਾ ਕੰਮ ਐ ਇਹ ਤਾਂ ਰੋਜ਼ ਦਾ ਕੰਮ ਐ ਇਹ ਤਾਂ ਰੋਜ਼ ਵਗ ਜਾ ਕਰੂਗੀ ਫਿਰ ਹੁਣ ਆਪਾਂ ਐ ਕੀ ਕਰਾਂਗੇ ਪਹਿਲਾਂ ਦੇਖ ਲੈ ਸੋਮਨ ਟਲੀ ਨਹੀਂ ਹੈਗੀ ਨਾਲ ਮੈਂ ਦੇਖ ਇੰਨਾ ਰੋਕਿਆ ਤੀ ਤਾਂ ਵੀ ਦੇਖ ਲੈ ਹੁਣ ਕੰਮ ਦਾ ਪਤਾ ਕਰਨ ਗਏ ਨੇ ਮੈਨੂੰ ਸਾਰੀ ਗੱਲ ਵੀਰਪਾਲ ਨੇ ਦੱਸੀਏਗੀ ਕੋਈ ਨਾ ਮम्मी ਤੁਸੀਂ ਨਾਲ ਹੁਣ ਲੜੇ ਆਉਣਾ ਮੈਂ ਆਪੀ ਦੇਖੂਗੀ ਮੈਂ ਜਾਣਾ ਮੇਰੇ ਕੰਮ ਜਾਨੇ ਚਲ ਠੀਕ ਹੈ ਫਿਰ ਕਾਹਣਾ ਆ ਚਲਿਏ ਚਲ ਕਿੱਧਰ ਗਈ ਤੂੰ ਉਹ ਤਾਂ ਮੈਂ ਵੀਰਪਾਲ ਕੋਲੇ ਗਈ ਸੀ ਮੈਂ ਕਿਹਾ ਮਨਬਰ ਨੂੰ ਸੰਭਾਲ ਲਵਾਂਗੇ ਉਹਨੇ ਜਵਾਬ ਦਿੱਤਾ ਉਹ ਤਾਂ ਮੈਂ ਮਨਬਰ ਨੂੰ ਤਾਂ ਗੱਡੀ 'ਚ ਹੀ ਬਿਠਾਇਆ ਕਦੋਂ ਦਾ ਅੱਛਾ ਹਾਂ ਨਾਲੇ ਉਹਨਾਂ ਦਾ ਸਾਹਮਣਾ ਬਣਦਾ ਨਹੀਂ ਹੈਗਾ ਕੱਲ ਨੂੰ ਤੂੰ ਨੌਕਰੀ ਤੇ ਜਾਇਆ ਕਰੇਂਗੀ ਫਿਰ ਪਿੱਛੋਂ ਕੌਣ ਸਾਹਮਣਾ ਕਰੂਗਾ ਚਲੋ ਠੀਕ ਹੈ ਫਿਰ ਚਲੋ ਚਲਦੇ ਫਿਰ ਆਜੋ ਕਿੱਥੇ ਚੱਲੇ ਹੋ ਵੀਰੇ ਤੁਸੀਂ ਕਿਉਂ ਚੱਲੇ ਆ ਕਿਤੇ ਕੰਮ ਕਾਹਦੇ ਚੱਲੇ ਹੋ ਗੱਡੀ ਤੇ ਕਿੰਨੇ ਡੰਡੇ ਨੇ ਤੇਲ ਦੇ ਕਿਉਂ ਕੀ ਹੋ ਗਿਆ ਦੱਸੋ ਤਾਂ ਸਹੀ ਕਿੰਨੇ ਨੇ 6 ਡੰਡੇ ਐ 6 ਨੇ 6 ਹੀ ਹੋਣੇ ਚਾਹੀਦੇ ਨੇ ਆਉਂਦੇ ਹੋਏ ਵੀ ਕੋਈ ਨਹੀਂ ਸੁਣ ਮੈਂ ਪਵਾ ਲਿਆ ਕਰੂੰਗਾ ਜਦੋਂ ਮੇਰੇ ਲਈ ਪੈਸੇ ਹੋਣਗੇ ਮੈਂ ਪਵਾ ਲੂੰਗਾ ਤੇਲ ਲੈ ਫੜੋ ਵੀਰੇ ਗੱਡੀ ਦੀ ਚਾਬੀ ਜਦੋਂ ਪੈਸੇ ਹੋਏ ਉਦੋਂ ਗੱਡੀ ਲੈ ਜਾਓ ਪੈਟਰੋਲ ਪਤਾ ਕਿੰਨਾ ਮਹਿੰਗਾਗਾ ਇਹ ਕਿਹੜਾ ਪਾਣੀ ਤੇ ਚੱਲਦੀ ਹੈਗੀ ਇਹ ਕਿਹੜੀ ਗੱਲ ਹੋਈ ਜਦੋਂ ਵੀਰੇ ਪੈਸੇ ਹੋਏ ਤੇਲ ਪਹੁੰਚ ਜੋਗੇ ਉਦੋਂ ਗੱਡੀ ਲੈ ਜਾਇਆ ਕਰੋ ਫਿਰ ਹੁਣ ਅਸੀਂ ਜਾਈਏ ਕਾਤੇ ਜਿੱਤੇ ਮਰਜੀ ਜਾਓ ਵੀਰੇ ਮੈਨੂੰ ਕੀ ਪਤਾ ਚੱਲ ਗਾ ਕਰਨ ਫਿਰ ਆਪਾਂ ਸਕੂਟਰੀ ਤੇ ਚੱਲਦੇ ਆ ਲਾਇਬਰਾ ਸਕੂਟਰੀ ਕਿਹੜਾ ਫਿਰ ਪਾਣੀ ਤੇ ਚਲਦੀ ਐ ਉਹ ਵੀ ਤੇਲ ਤੇ ਚਲਦੀ ਐ ਜੇ ਜਾਣਾ ਤੁਸੀਂ ਬੱਸ ਤੇ ਭੱਗ ਜਾਓ ਫਿਰ ਹੁਣ ਆਪਾਂ ਕਹ ਦਿੱਤੀ ਜਾਵਾਂਗੇ ਫਿਰ ਚੱਲ ਤੁਰਕੇ ਚੱਲਦੇ ਆ ਫਿਰ ਹੋਰ ਕਿੱਥੇ ਜਾਣਾ ਹੁਣ ਕੋਈ ਨਾ ਇਹਨੂੰ ਕਰ ਲੈਣ ਦੇ ਮਣਾਈ ਆ ਮੈਂ ਵੀ ਇਹਨਾਂ ਨੂੰ ਸਾਰਾ ਕੁਝ ਕਰਕੇ ਦਿਖਾਣਾਗਾ ਆਪਣੀਆਂ ਕਿਹੜਾ ਲੱਤਾਂ ਲੁੱਟੀਆਂ ਨੇ ਆਪਾਂ ਤੁਰਕੇ ਵਗ ਚੱਲਦੇ ਆ ਚੱਲ ਫਿਰ ਤੁਰਕੇ ਵਗ ਚੱਲਦੇ ਆ ਚੱਲ ਕੋਈ ਨਾ ਮੈਂ ਵੀ ਇੱਕ ਵਾਰ ਇਹਨਾਂ ਨੂੰ ਕੰਮ ਕਰਕੇ ਦਿਖਾਣਾ ਨੌਕਰੀ ਤੇ ਲੱਗ ਕੇ ਦਿਖਾਣਾਗਾ ਨਾਲੇ ਤਾਂ ਉਹਦੇ ਕਾਗਜ਼ ਕੱਢ ਲੈ ਗੱ ਮਾੜੇ ਹਾਲਾਤ ਕਿੰਨਾਂ ਕੋ ਸਿਖਾ ਦਿੰਦੇ ਆ ਆਪਾਂ ਨੂੰ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਮਾੜੇ ਸਮੇਂ ਚ ਆਪਦੇ ਦੀ ਪਰਖ ਹੁੰਦੀ ਆ ਚੰਗੇ ਮਾੜੇ ਦੀ ਸਸੀ ਗਾਜੀ ਸਾਰੇ ਨੂੰ ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਹੜੀਆਂ ਸਾਡੀ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ ਤੇ ਪੁਰਾਣੀਆਂ ਵੀਡੀਓ ਨੇ ਉਹਨਾਂ ਨੂੰ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਹੁਣ ਉਹਨਾਂ ਦੀ ਵਾਰੀ ਐ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਹਾਕਮ ਸਿੰਘ ਗੋਬਿੰਦ RAM ਗੁਲਦੀਪ ਧਨੀਰ ਮੀਨਾ ਕੁਮਾਰੀ ਮਾਨ ਸਾਹਿਬ ਕਮਲ ਹਰਪ੍ਰੀਤ ਸਿੱਧੂ ਸੁਰਿੰਦਰ ਕੌਰ ਮਨਜੂ ਬਾਲਾ ਸੁਰਿੰਦਰਪਾਲ ਅਬੌਰ ਹਰਗੁਣਕਾਰ ਬਲਵਿੰਦਰ ਸਿੰਘ ਹਰਜੋਤ ਚੀਕਾ ਪਰਮਜੀਤ ਕੌਰ ਗਿੱਲ ਤੇ ਲਵੀ ਗੱਪੀਆਂ ਇਹ ਉਹਨਾਂ ਦੇ ਨਾਮ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਤੁਸੀਂ ਵੀ ਕਮੈਂਟ ਕਰਦੇ ਰਹੋ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਸਸ ਦੀ ਗੱਲ